ਲਓ ਜੀ, ਮਗਰ ਟਰੈਕਟਰ ਜਿਹੜਾ ਤੁਸੀਂ ਦੇਖਦੇ ਪਏ ਹੋ ਨਾ 855, ਅੰਕਲ ਜੀ ਤੇ ਵੀਰਾ, ਸਰਪੰਚ ਸਾਹਿਬ ਵੱਲ ਵੀ ਵਧਾਈਆਂ ਤੇ ਵੀਰਾਂ ਵੱਲ ਵੀ ਵਧਾਈਆਂ, ਮੁਬਾਰਕਾਂ।
ਹਾਂ ਜੀ,
ਇਹ ਸਰਪੰਚ ਸਾਹਿਬ ਕਿਹੜੇ ਪਿੰਡ ਚੱਲਿਆ?
ਇਹ ਇੱਥੇ ਜੀਰੇ ਹੀ ਆ, ਇਸ ਲੋਕਲ।
ਲੋਕਲ ਹੀ ਆ। ਤੇ ਬਜ਼ੁਰਗਾਂ ਨੂੰ ਬਾਬੇ ਦੀ ਮਿਹਰ ਨਾਲ ਬਹੁਤ ਜ਼ਿਆਦਾ ਚਾਅ ਤੇ ਟਰੈਕਟਰ ਸੋਹਣਾ।
ਸੋਹਣਾ।
ਇਹ ਵੀਡੀਓ ਦਾ ਕਲਿੱਪ ਨਾ ਤੁਹਾਨੂੰ ਸ਼ਾਇਦ ਅਸੀਂ ਬਾਅਦ ਵਿੱਚ ਦੱਸਾਂਗੇ।
ਹਾਂ,
ਓਕੇ ਅੰਕਲ, ਵਾਹਿਗੁਰੂ ਸੋਹਣਾ ਕਰੇ, ਚੜ੍ਹਦੀ ਕਲਾ ਕਰੇ।
ਬਹੁਤ ਬਹੁਤ।
ਵਾਹਿਗੁਰੂ ਸੁਹੰਡਣਾ ਕਰੇ, ਸੋਹਣਾ ਕਰੇ। ਇਹ ਨਾ ਮੇਰੇ ਵੀਰ ਹੈਰਾਨ ਜੇ ਨਾ ਹੋਇਓ ਵੀ ਅਸੀਂ ਕੀ ਕੀਤਾ। ਇਹ ਨਾ ਵੀਡੀਓ ਅੰਕਲ ਦੇ ਚਾਅ ਨੂੰ।
ਇਹ ਵੀਡੀਓ 'ਚ ਨਾ ਆਪਾਂ ਦੱਸ ਹੀ ਦਈਏ ਭਾਜੀ ਹੁਣਾਂ ਦਾ।
ਹਾਂ
ਇਹ ਭਾਜੀ ਹੁਣਾਂ ਦੇ ਵੀ ਸਾਡੇ ਕੋਲ ਟਰੈਕਟਰ ਸੀ ਪਹਿਲਾਂ, ਤੇ ਕੋਈ ਸਮਾਂ ਦਾ ਗੇੜ ਪੈਂਦਾ ਹਨਾ, ਤੇ ਖੇਤੀ ਨਹੀਂ ਕਰਦੇ ਹੁਣ।
ਹਾਂ ਹਾਂ, ਅੱਛਾ,
ਇਹਨਾਂ ਕੋਲੇ ਇੱਕ ਉਹ ਜਿਹੜੀ ਆ ਮਹਿੰਦਰਾ ਦੀ ਯੂਟੀਲਿਟੀ ਗੱਡੀ ਆ, ਇਹ ਇੱਥੋਂ ਲੰਘਦੇ ਉਦੋਂ ਟਰੈਕਟਰ ਆਪਾਂ ਡੀਜੀ ਟਰੈਕ ਦਿੱਤਾ ਤੇ ਲਿਆਂਦਾ, ਤੇ ਆ ਕੇ ਤੇ ਗੱਲਬਾਤ ਜੀ ਕਰਦੇ ਕਰਦੇ ਗੱਲ ਸਾਰੀ ਸਮਝ ਗਏ ਆਪਾਂ ਇਹਨਾਂ ਦੀ।
ਹੂੰ, ਹਾਂ, ਹੂੰ,
ਇਹ ਆਂਹਦੇ ਵੀ ਟਰੈਕਟਰ ਸੀਗਾ, ਸਮਾਂ ਆਇਆ ਤੇ ਵਿਕ ਗਿਆ ਸਾਰਾ।
ਸਮਾਂ ਉਹ ਥੋੜਾ ਜਿਹਾ ਪਲਟ ਗਿਆ।
ਹਾਂ, ਫੇਰ ਕਿਸੇ ਬਾਊ ਨਾਲ ਸੀ ਉਹਦੀ ਦੁਕਾਨ ਤੇ, ਉਹਨਾਂ ਨੇ ਕਿਹਾ ਵੀ ਸਾਡੀ ਗੱਡੀ, ਤੇ ਗੱਡੀ ਜਦੋਂ ਫੇਰ ਉਹਨਾਂ 2 ਦਿਨਾਂ ਬਾਅਦ ਆਂਦੇ ਵੀ ਤੁਸੀਂ ਗੱਡੀ ਰੱਖ ਲਓ, ਇਹ ਜੀ ਪੈਸੇ ਹੈ ਨਹੀਂ ਗੇ।
ਹੂੰ ਹੂੰ
ਤੇ ਬਾਊ ਜੀ ਆਂਦੇ ਵੀ ਪੈਸੇ ਤੈਨੂੰ ਪੁੱਛੇ ਆ, ਲੋਨ ਮੇਰੇ ਨਾਂ ਤੇ, ਗੱਡੀ ਤੂੰ ਚਲਾ ਕੇ ਲਾ ਦੇ।
ਹੂੰ, ਸੁਭਾਅ ਘੈਂਟ ਆ ਨਾ, ਉਹਨਾਂ ਨੂੰ ਯਕੀਨ ਹੋਊਗਾ।
ਹਾਂ, ਹੁਣ ਉੱਦਣ ਇਹ ਆਏ, ਆਂਦੇ ਵੀ ਆਹ ਗੱਲ ਆ, ਤੇ ਮੈਂ ਕਿਹਾ ਜੀ ਤੁਸੀਂ ਚਲਾਉਣਾ ਕਰ, ਤੇ ਕਹਿੰਦੇ ਅਜੇ ਤਾਂ ਅਸੀਂ ਘਰ ਹੀ ਖਿਲਾਰਨਾ, ਪਹਿਲਾ ਟਰੈਕਟਰ ਗਿਆ ਸੀ ਸਮੇਂ ਦਾ ਕਿਤੇ, ਤੇ ਹੁਣ ਅਸੀਂ ਟਰੈਕਟਰ ਦੀ ਥਾਂ ਟਰੈਕਟਰ ਲਿਜਾਣਾ।
ਹੂੰ, ਸ਼ੌਂਕ, ਹੂੰ,
ਠੀਕ ਆ, ਟਰੈਕਟਰ ਸੁੱਕਾ ਸੋਹਣਾ ਤੇ ਵਧੀਆ ਸਾਫ਼ ਹੈ, ਇੰਜਣ ਗੇਅਰ ਦਾ ਸਾਰਾ ਸਹੀ ਹੈ।
ਸੋਹਣਾ, ਹਾਂ,
ਤੇ ਇਹ ਵੀਰ ਨੇ ਆਪਦੇ ਬੇਟੇ ਦਾ ਵੀ ਸ਼ੌਂਕ ਪੂਰਾ ਕੀਤਾ ਤੇ ਘਰ ਦੀ ਰੌਣਕ ਵੀ ਬਣਾਈ।
ਸ਼ੌਂਕ ਨੂੰ, ਹੂੰ, ਵੀ ਕਿਸੇ ਸਮੇਂ
ਮਤਲਬ ਇਹੋ ਜਿਹੀਆਂ ਰੂਹਾਂ ਨੂੰ ਵੇਖ ਕੇ ਨਾ ਫਿਰ ਆਪ ਨੂੰ ਵੀ ਯਾਰ ਲੱਗਦਾ ਵੀ ਸੰਤੁਸ਼ਟੀ ਹੁੰਦੀ ਵੀ ਯਾਰ ਕੁਛ ਨਾ ਕੁਝ ਜਿੰਨਾ ਕੁ ਆਪਾਂ ਛੋਟ ਛਾਟ ਕਰ ਸਕਦੇ ਕਰ ਦਈਏ ਬਹੁਤ, ਕਿਉਂਕਿ ਬੜੀ ਸੱਚੀ ਸੁੱਚੀ ਇਹਦੀ ਮਿਹਨਤ ਆ, ਸੱਚੀ ਸੁੱਚੀ।
ਚਾਅ ਚੜ੍ਹਦਾ ਯਾਰ, ਸੰਤੁਸ਼ਟੀ ਹੁੰਦੀ ਹੈ। ਹੂੰ, ਵੀ ਹਰੇਕ ਪਾਸੋਂ ਕਮਾਈ ਨੂੰ ਨਹੀਂ ਸੋਚੀਦਾ। ਹੂੰ, ਹੱਕ ਸੱਚ ਦੀ।
ਹਾਂ, ਹੱਕ ਸੱਚ ਦੀ ਉਹ ਗੱਲ।
ਚਲੋ ਵਾਹਿਗੁਰੂ ਅੰਕਲ ਦੀ ਕਮਾਈ 'ਚ ਬਰਕਤ ਪਾਵੇ ਤੇ ਗਾਂਹ ਕੰਮ ਵੀ ਚੱਲੇ, ਟਰਾਲੀ ਲਵੇ, ਸਾਰੇ ਇੰਪਲੀਮੈਂਟ।
ਨਹੀਂ ਨਹੀਂ, ਆਪਾਂ ਤਾਂ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਇਹੋ ਜਿਹੀ ਕਿਰਪਾ ਕਰ ਵੀ ਆਉਂਦੇ ਸਾਲ ਨੂੰ ਨਵਾਂ ਹੀ ਲਿਜਾਣ।
ਹੂੰ, ਨਵਾਂ ਹੀ ਲਿਜਾਣ।
ਕਿਹਾ ਵੀ ਆ, ਆਂਦੇ ਵੀ ਥੋੜਾ ਜਿਹਾ ਇੱਕ ਵਾਰੀ ਲੈ ਕੇ ਟਰਾਲੀ ਲੈ ਕੰਮ ਚਲਾ ਲਈਏ, ਫਿਰ ਨਵਾਂ ਵੀ ਲੈ ਲਾਂਗੇ। ਇਹ ਚੀਜ਼ ਦੇਊਗਾ, ਜਦੋਂ ਨੀਤ ਸਾਫ਼ ਹੋਵੇ ਨਾ ਸਭ ਕੁਝ ਮਿਲਦਾ।
ਕੋਈ ਨਹੀਂ, ਬਾਬਾ ਦਊਗਾ ਇਹ। ਹਾਂ, ਇਹ ਟਰੈਕਟਰ ਨਵਾਂ ਹੀ ਖੜਾਈ ਫਿਰਦੇ ਹੋ, ਕੀ ਚੱਕਰ ਹੈ?
ਇਹ ਨਵਾਂ 22 ਮਾਡਲ ਆ, 700 ਕੁਛ ਘੰਟੇ ਚੱਲਿਆ। ਇਹ ਸਰਪੰਚ 6049, ਇਹ ਸਰਪੰਚ ਲਗਿਆ ਸੀ ਆਪਣਾ
6049 ਪ੍ਰੀਤ 6049, ਜਮਾਂ ਹੀ ਨਵਾਂ ਯਾਰ, ਇਹਦਾ ਖਿਲਾਰੀ ਫਿਰਦੇ ਆ।
6049 ਜਦ ਚਲਾਇਆ 700 750 ਘੰਟਾ ਕਿੰਨਾ ਕੁ ਹੁੰਦਾ, ਤੇ ਉਹ ਖੇਤੀ ਆਪਦੀ ਕਰਦੇ ਆ ਸ਼ੌਂਕ ਨਾਲ।
ਤੇ ਉਹ ਦੇ ਕੇ ਆਪਣੇ ਤੋਂ ਉਹ ਲੈ ਗਏ ਹੋਣੇ ਆ।
ਉਹ ਆਂਦਾ ਸੀਗਾ ਯਾਰ ਮੈਂ Kubota ਫੋਨ ਕੀਤਾ ਇੱਕ ਦਿਨ, ਆਂਦਾ ਯਾਰ Kubota ਲਈਏ ਕਿ ਹਾਲੈਂਡ, ਮੁੜ ਕੇ ਆਂਦਾ ਨਹੀਂ Kubota ਹੀ ਲੈਣਾ, ਫਿਰ ਆਂਦਾ ਇਹਨੂੰ ਰੱਖ ਲਓ, ਫਿਰ ਰੱਖਣਾ ਹੀ ਪੈਣਾ ਭਰਾਵਾ, ਠੀਕ ਹੈ ਨਾ।
ਹੂੰ ਹੂੰ ਹੂੰ, ਟਰੈਕਟਰ ਨਵਾਂ ਭਾਈ, ਜੇ ਕਿਸੇ ਨੇ ਲੈਣਾ ਤੇ।
ਨਵਾਂ, 90 ਪੈਸੇ 95 ਟਾਇਰ ਪਏ ਆ। ਹਰੇਕ ਚੀਜ਼ ਸਾਰੀ ਓਰੀਜਨਲ ਆ।
700 ਘੰਟੇ
ਇਹ ਤਾਂ ਵਪਾਰੀ ਕੋਲੇ ਹੋਇਆ ਵੇ, ਕੱਦੂ ਚੋਂ ਵਗਦਾ ਲਿਆਂਦਾ, ਚਟਾਈ ਜੀ ਹੋਵੇ ਆ। ਇਹ ਡੀਜ਼ਲ ਡੂਜ਼ਲ ਮਾਰ ਕੇ ਉਹਨਾਂ ਨੇ ਪਾਲਸ਼ਾਂ ਮਾਰ ਕੇ ਐਂ ਚਮਕਦਾ ਕਰ ਦੇਣਾ ਸੀ। ਆਹ ਚੀਜ਼ ਵੇਖ, ਇਸ ਤਰ੍ਹਾਂ ਚਮਕਦਾ ਹੋਣਾ। ਆਹ ਚੀਜ਼ ਪਈ ਨਵੀਂ ਅਜੇ। ਆਹ ਸ਼ੋਅ ਦੇ ਵਿੱਚ ਦੀ ਜੇ ਮਾੜਾ ਜਿਹਾ ਚੰਗੀ ਤਰ੍ਹਾਂ ਸ਼ਕਲ ਦਿਸੂਗੀ, ਹਾਂ, ਐ ਨਵਾਂ ਪਿਆ।
ਆਹ ਅੱਗੇ ਤੇਰੀ ਵੀ ਸ਼ਕਲ ਦਿਸੂਗੀ। ਵਾਕਈ ਯਾਰ, ਇਹ ਤਾਂ ਜਿਹੜੇ ਵੀਰ ਨੇ ਲੈਣਾ ਭਾਈ ਆਪਦਾ।
ਹਾਂ, ਲੋਨ ਵੀ ਹੋ ਜੂ, 5 ਲੱਖ ਰੁਪਈਆ ਤੇ ਲੋਨ ਹੀ ਹੋ ਜੂਗਾ।
ਲੋਨ ਹੋ ਜੂਗਾ।
5 ਲੱਖ ਲੋਨ ਹੀ ਹੋ ਜੂਗਾ।
ਫ੍ਰੀ ਵਾਂਗੂਗੇ ਜੇ ਕਹਿੰਦੇ ਲੈ ਕੇ।
5.5 ਦਾ ਆਪਾਂ ਕੱਟਿਆ, ਕੋਈ ਮਾੜਾ ਮੋੜ ਛੋੜ ਛਾੜ ਹੋ ਜਾਣੀ ਤੇ ਲੋਨ ਹੀ ਹੋ ਜਾਣਾ।
ਤੇ ਫਿਰ ਉਹ ਇੱਕ ਹਿਸਾਬ ਦਾ ਫ੍ਰੀ ਜਾਣ ਵਾਲੀ ਗੱਲ ਹੀ ਹੈ।
ਹੋਰ ਹੋਰ ਹੋਰ, ਟਰੈਕਟਰ ਜਿਹੋ ਜਿਹਾ ਏਜੰਸੀ ਚੋਂ ਲੈ ਗਏ ਜਿਹੋ ਜਿਹਾ।
ਤੇ ਹੋਰ ਕੀ ਚਾਹੀਦਾ ਟਰੈਕਟਰ ਨੂੰ, ਮਾਰ ਲਓ ਨਿਗਾਹ।
ਇਹ ਹੈ ਵੀ 3 ਸਪੀਡ ਆ, ਕਰੀਪਰ ਗੇਅਰ ਵਾਲਾ।
ਅੱਛਾ। ਲੈ।
ਸਪੈਸ਼ਲ ਸੁਪਰ ਸੀਡਰ ਵਾਲਾ ਗੇਅਰ ਜਿਹੜਾ ਲੱਗਾ ਹੈ। ਕੋਈ ਝੋਟਾ ਗੇਅਰ ਕਹਿ ਦਿੰਦਾ, ਕੋਈ ਕਰੀਪਰ ਕਹਿ ਦਿੰਦਾ।
ਆ ਵੀ ਕੰਮ ਨਜ਼ਾਰਾ, ਆ ਵੀ ਨਜ਼ਾਰਾ, ਕਿਸੇ ਨੇ ਕਿਰਾਇਆ ਕਰੂਇਆ ਕਰਨਾ ਭਾਈ ਆਪਦਾ, ਸੁਪਰ ਸੀਡਰ ਕੋਈ ਵੀ ਕੰਮ ਯਾਰ ਇਹ ਤੋਂ ਲੈ ਸਕਦੇ ਆ ਨਾ।
ਹਾਂ, ਆਹ ਪੁਰਾਣਾ ਝੋਟਾ ਆ ਗਿਆ, ਪਾਵਰ ਟਰੈਕ
ਪਾਵਰ ਟਰੈਕ ਦਾ ਸਰਪੰਚਾ ਤੈਨੂੰ ਜਿੱਥੇ ਟੱਕਰ ਗਿਆ ਛੱਡਦਾ ਨਹੀਂ।
455। ਇਹ ਉਹੀ ਆ 60 ਕੈਟਾਗਰੀ ਵਾਲਾ ਹੀ।
ਯਾਰ ਇਹ ਰਾਜੇ ਟਰੈਕਟਰ ਨੇ ਹਨਾ।
ਯਾਰ ਤੂੰ ਵੇਖ ਵੀ 2000 ਮਾਡਲ ਟਰੈਕਟਰ ਆ ਇਹ ਵੀ, ਹਨਾ, 2004 ਆ।
ਚਾਰ।
ਹਾਂ, ਤੇ ਜੇ ਨਾਲ ਦਾ ਸਾਰਾ ਕੁਝ ਸੁੱਕਾ ਟਰੈਕਟਰ। ਨਹੀਂ ਤੇ ਤੁਸੀਂ 2000 ਤੋਂ ਲੈ ਕੇ 4 ਤੋਂ ਥੱਲੇ ਨੂੰ ਸਾਰਿਆਂ ਦੇ ਮਰਗਾੜ ਮਰਗੂੜ ਗਲੀਆਂ ਛੋਆਂ ਹੁੰਦੀਆਂ। ਤੇ ਇਹ ਲੋਹੇ ਪਤਾ ਨਹੀਂ ਕਿਹੋ ਜਿਹਾ ਇਹਦਾ। ਇਹਦਾ ਤੈਨੂੰ ਜੇ ਕਹਿ ਦਈਏ ਮੁੜ ਕੇ ਤੂੰ ਆਣਾ ਇਹ ਨਾ ਕਿਹਾ ਕਰ, ਇਹ ਤਾਂ ਖੋਤੇ ਆ ਟਰੈਕਟਰ।
ਸੁੱਧਾ ਨਾ ਯਾਰ, ਐ ਨਾ ਕਿਆ ਕਰ।
ਠੀਕ ਹੈ ਨਾ, ਜੋ ਮਰਜ਼ੀ ਮਗਰ ਪਾਈ ਜੋ ਮਰਜ਼ੀ ਮਗਰ ਪਾਈ ਚੱਲ, ਜੋ ਮਰਜ਼ੀ ਪਾਈ ਚੱਲ, ਕੋਈ ਪਰਵਾਹ ਹੀ ਨਹੀਂ ਹੈਗੀ ਯਾਰ।
ਇੱਕ ਦਿਨ ਭਰਾਵਾ ਸਰਪੰਚ ਚੱਲ ਸਿੱਧਾ ਪੈਂਦਾ, ਇਹਨੂੰ ਕੋਈ ਪਰਵਾਹ ਨਹੀਂ।
ਬੰਦੇ ਨੇ ਫੋਰ ਵੀ ਲਿਆ ਵੇ 2004 ਮਾਡਲ ਵਾਲਾ, ਨਹੀਂ ਤੇ ਅਗਲਾ ਦਾ ਮੈਂ ਹੌਲੈਂਡ ਲਵਾਂ, ਜੌਂਡੀਅਰ ਲਵਾਂ, ਦੂਜਾ ਲਵਾਂ, ਤੀਜਾ ਲਵਾਂ ਤੇ ਮਹਿੰਦਰਾ ਲਵਾਂ ਜਾਂ Kubota ਲਵਾਂ।
ਸੋਹਣਾ ਰੇ। ਤੂੰ ਨਾ ਭਰਾਵਾ, ਉਹ ਬਸ ਤੂੰ ਆਪਦੇ ਦਾ ਵੀ ਕਹਿ ਦੇ।
ਇੱਕ ਮਿੰਟ ਆਪਾਂ ਆਪਦੇ ਨਾਲ ਤੇ ਉਹਨੇ ਪਾਵਰ ਟਰੈਕ ਦੇ ਕੇ ਪਾਵਰ ਟਰੈਕ ਫੋਰ ਵੀਲ
ਆਹੋ ਅੱਛਾ, ਪਾਵਰ ਟਰੈਕ ਹੀ ਦਿੱਤਾ, ਪਾਵਰ ਟਰੈਕ ਹੀ ਲੈ ਗਿਆ।
ਪਾਵਰ ਟਰੈਕ ਉਹ ਆਂਦਾ ਮੈਂ ਲੈਣਾ ਹੀ ਨਹੀਂ ਉਦੋਂ ਕਮਾਲ ਆ। ਠੀਕ ਹੈ, ਉਹ ਆਂਦਾ ਵੇਖਿਆ ਸਾਰਾ ਕੁਝ
ਉਹਨੇ ਚਲਾਇਆ ਨਾ, ਉਹਨੇ ਵੇਖਿਆ ਫਿਰ ਵੀ ਉਦੋਂ ਦਾ ਇਹ ਜੇ ਇੰਨਾ ਚੱਲ ਗਿਆ ਹੈ ਤੇ ਹੁਣ ਨਵੇਂ ਦਾ ਇਦੋਂ ਵੀ।
ਨਵੇਂ ਤੇ। ਅੱਛਾ ਫੇਰ ਟਾਇਰ ਨਾਲ ਦੇ ਆ ਟਰੈਕਟਰ ਦੇ, ਟਾਇਰ ਮਾਰ ਕੇ ਵੇਖ ਲੈ, ਨਾਲ ਦੇ ਟਾਇਰ ਆ।
ਅੱਛਾ, ਨਾਲ ਦੇ ਟਾਇਰ ਲਈ ਫਿਰਦਾ ਯਾਰ, ਅਗਲੇ ਚੇਂਜ ਹੋਣੇ ਆ,
ਹਾਂ, ਅਗਲੇ ਭਾਵੇਂ ਹੋਏ ਹੁਣ, ਪਿਛਲੇ ਟਾਇਰਾਂ ਤੇ ਮੈਂ ਉਧਰ ਮਾਰ ਕੇ ਮੈਨੂੰ ਵਿਖਾਉਂਦੇ ਸੀ ਇਹ ਬਸੰਤ ਹੁਣੀ।
ਪਿਛਲੇ ਨਾਲ ਦੇ ਨੇ ਗੁੱਡ ਯਾਰ। ਬਾਈ ਨੇ ਯਾਰ ਪੂਰਾ ਸਾਂਭ ਕੇ ਚਲਾਇਆ ਹੋਇਆ ਟਰੈਕਟਰ ਵੀ, ਖੜਕਿਆ ਖੁੜਕਿਆ ਨਹੀਂਗਾ।
ਆਹ ਵੇਖ, ਆਹ ਵਿਖਾ 2004
ਆ ਜਾ ਅੰਕੁਸ਼। ਅੱਛਾ, ਆਹ ਲਿਖਿਆ, ਪਤਾ ਨਹੀਂ ਹੁਣ ਕੈਮਰੇ ਚ ਆਵੇ ਕਿ ਨਾ।
ਆ ਲਿਖਿਆ ਹੈ ਆ ਚੌਕੇ ਦਾ ਮਗਰੋਂ 4 ਮਾਡਲ ਦਾ, ਨਾਲ ਦੇ ਟਾਇਰ ਆ, ਸਾਰੀ ਚੀਜ਼ ਉਹ ਨਾਲ ਦੀਆਂ ਨੇ 16 ਦੇ।
ਇਹਨੂੰ ਟਾਇਰ 16 ਦੇ ਕਿ ਕਿਹੜੇ ਆ ਫਿਰ ਯਾਰ? ਵੱਡਿਆਂ ਚ ਆ ਗਿਆ ਏ।
ਤੇ ਹੈ ਉਹੀ ਵੱਡਾ ਹੀ ਆ 60 ਦੀ ਕੈਟਾਗਰੀ ਦਾ।
ਸਰਪੰਚ ਸਾਹਿਬ ਵੇਖੀ ਟੈਂਕੀ ਨੂੰ ਆ ਇਧਰ ਪੱਤੀ ਕਿੱਡੀ।
ਲੋਹਾ ਲਾਉਣ ਲੱਗੇ ਉਦੋਂ ਵੀ ਨਹੀਂ ਕਿਰਸ ਜੀ ਕਰਦੇ ਹਨਾ।
ਹੁਣ ਤੇ ਉਦੋਂ ਵੀ ਵਧਾਇਆ ਲੋਹਾ ਯਾਰ।
ਮੈਂ ਉਹੀ ਕਹਿੰਦਾ ਵੀ ਟੈਂਕੀ ਨੂੰ ਕਿੱਡੀ ਪੱਤੀ ਠੋਕੀ ਪਈ ਜਕੜ ਬੰਦ ਲੈ।
ਆਹ ਪੱਤੀਆਂ ਵੇਖ ਕਿੱਡੀਆਂ ਕਿੱਡੀਆਂ, ਕਿੰਨੀਆਂ ਹੈਵੀ ਪੈ ਬਣਾਏ ਕਿੱਡੇ ਕਿੱਡੇ।
ਪੂਰਾ ਗੱਲਬਾਤ ਹੀ ਆ। ਤੇ ਆਹ ਕਲੱਚ ਦੀ ਐਡਜਸਟਮੈਂਟ ਵਾਸਤੇ ਹੋਵੇ।
ਪੂਰਾ। ਹਾਂ ਹਾਂ ਹਾਂ, ਡਬਲ ਕਲੱਚ ਹੈ।
ਅੱਛਾ, ਵੀ ਜੇ ਕਿਸੇ ਨੇ ਉਹ ਉਹਨਾਂ ਕੋ ਉੱਤੇ ਕਰਨਾ, ਕਈ ਵਾਰੀ ਦੋਵੇਂ ਨੱਪੇ ਜਾਂਦੇ ਹੋਣੇ ਆ।
ਨੱਪੇ ਜਾਂਦੇ ਆ।
ਤਕਨੀਕ ਵੇਖ ਲਾ,
ਤੇ ਹੋਰ।
ਕਿਆ ਗੱਲ ਹੈ। ਆ ਆ ਗਿਆ ਆਪਣਾ ਸਕਾਟ, ਇਹ ਤਾਂ ਸਿੱਧਾ ਸਕਾਟ ਹੀ ਲਿਖਿਆ ਨਾ,
ਇਹ 440 ਆ।
ਸਿੱਧਾ ਸਕਾਟ ਹੀ। ਨਹੀਂ, ਉਦੋਂ ਇਹ ਸਕਾਟ ਦੇ ਨਾਂ ਨੂੰ ਹੀ ਵਿਕਦੇ ਹੁਣ।
ਉਦੋਂ ਪਹਿਲਾਂ ਸਕਾਟ ਨਹੀਂ, ਉਹ ਚਿੱਟੇ ਵੀ ਆਉਂਦੇ ਹੁੰਦੇ ਸੀ। ਹਾਂ,
ਚਿੱਟਿਆਂ ਤੋਂ ਬਾਅਦ ਇਹਨਾਂ ਨੇ ਆਹ ਕੱਢਿਆ ਨਾ,
ਫਿਰ ਆਹ ਕੱਢੇ, ਫਿਰ ਆਹ ਆ ਗਏ,
ਫੇਰ ਆਹ ਆ ਗਏ, ਇਹ ਤੋਂ ਗਾਂਹ ਫਿਰ ਉਹ ਆ ਗਏ।
ਫਿਰ ਉਹ ਆ ਗਏ ਝੋਟੇ।
ਇਹ ਕਿੰਨੇ HP ਆ?
ਇਹ 440, ਇਹ 40 HP ਦਾ ਡਬਲ ਕਲੱਚ।
ਉਹ 40 ਕੁ ਹੋਊਗਾ। ਅੱਛਾ, ਇਹ ਵੀ ਡਬਲ ਕਲੱਚ ਆ।
ਇਹ ਜ਼ੋਰ ਤਾਂ 50 ਨਾਲੋਂ ਵੱਧ ਲਾਉਂਦੇ ਆ।
ਤਾਂ ਪਤਾ ਹੀ ਆ ਆਪਾਂ ਨੂੰ, ਇਹ ਤਾਂ ਫਿਰ ਗਾਂਹ ਵਾਲੀ ਗੱਲ ਨਾ ਬੋਲਦੀ।
ਇਹਨਾਂ ਦਾ ਕੀ ਕਹਿਣਾ ਯਾਰ, ਠੀਕ ਹੈ ਨਾ, ਇਹਨਾਂ ਦਾ ਕੀ ਕਹਿਣਾ। ਇਹ ਝੋਟੇ ਝੋਟੇ ਕਹਿ ਦਿਆਂਗੇ, ਝੋਟੇ ਕਹਿੰਦੇ ਆ ਵੇ ਝੋਟੇ ਖੜੇ,
ਤੂੰ ਟਲਣਾ ਨੀ ਗਾ, ਝੋਟੇ ਕਹਿ ਦਿਆ ਕਰ ਭਰਾਵਾ ਤੂੰ। ਹਾਂ ਵੇਖਾਂ, ਸਹੀ ਗੱਲ।
ਠੀਕ ਹੈ ਨਾ, ਇਹਨੂੰ ਕਹਿੰਦੇ ਝੋਟੇ।
ਆਹ ਤਾਂ ਸਰਪੰਚ ਸਾਹਿਬ ਤੇਰੇ ਨਾ ਟਰੈਕਟਰਾਂ ਨੇ ਧੁੱਕੀ ਮਿਲਤੀ ਮੇਰੇ ਏਰੀਏ 'ਚ ਵੀ।
ਠੀਕ ਆ,
ਪਤਾ ਨਹੀਂ ਹੁਣ ਉਹ ਦਿੰਦਾ ਤੂੰ ਪਿਆ ਕਿ ਕੌਣ, ਮੈਨੂੰ ਨਹੀਂ ਪਤਾ।
ਉਹ ਚੱਲ ਵਿਕਣੇ ਚਾਹੀਦੇ ਆ, ਕੋਈ ਆਪਣੇ ਤੋਂ ਲੈ ਲੈ, ਕੋਈ ਕਿੱਥੋਂ ਲੈ ਲੈ।
ਹਾਂ, ਟਰੈਕਟਰ ਤੇਰੇ ਬਹੁਤ ਆ ਗਏ ਸਾਡੇ ਉਧਰ। ਰੇਤਾ ਦਾ ਕੰਮ ਤੈਨੂੰ ਪਤਾ ਹੀ ਹੋਣਾ, ਥੱਲੇ ਸਿੱਧਾ ਵੇਟ ਤੋਂ।
ਰੇਤਾ ਦਾ ਸਭ ਤੋਂ ਰੇਤਾ ਦਾ ਬਾਪ ਆ ਹੀ
ਆਹ ਹੀ ਨੇ ਕਾਲੇ ਹੀ।
ਆਹ ਰੇਤਾ ਦਾ ਬਾਦਸ਼ਾਹ ਏ। ਜਿੱਥੇ ਦੂਜੇ ਦੋਵੇਂ ਤਿੰਨੇ ਆ ਨਾ, ਉੱਥੇ ਸਭ ਦਾ ਪਿਓ ਆ,
ਨਹੀਂ, ਇਹੀ ਆ, ਸਹੀ ਗੱਲ ਆ, ਮੈਂ ਕੋਈ ਝੂਠ ਨਹੀਂ।
ਸਭ ਦਾ ਪਿਓ ਆ।
ਜਿੰਨਿਆਂ ਕੋਲੇ ਵੇਖੇ ਉਹਨਾਂ ਨੇ ਆਹ ਹੀ ਲਏ। ਘੈਂਟ ਆ ਯਾਰ। ਇਹਦੇ ਬਾਰੇ ਅਸੀਂ ਗੱਲ ਵੈਸੇ ਸਾਰੀ ਕਰ ਚੁੱਕੇ ਹਾਂ, ਦੱਸੀ ਹੋਈ ਆ। ਅੱਜ ਜੇ ਅਸੀਂ ਦੱਸਾਂਗੇ,
ਆਪਾਂ ਤੇ ਉਹ ਪੁਰਾਣੇ ਬਸ ਪਾ ਤੇ ਵੀ ਕਿਸੇ ਮੌਕੇ ਗਾਹਕ ਫੈਨ ਹੁੰਦਾ ਕੋਈ, ਠੀਕ ਹੈ ਨਾ।
ਹਾਂ ਪੁਰਾਣੇ ਹੈਗੇ ਹੀ ਹੈਗੇ ਆ, ਬਾਕੀ
ਆਪਾਂ ਨਹੀਂ ਰੱਖਦੇ। ਹੁਣ ਤਿੰਨ ਚਾਰ ਦੇ ਤੇ ਅੱਜ ਸਵਰਾਜ ਦਿੱਤਾ, ਜਿੰਨੇ ਜਿੰਨੇ ਆਉਂਦੇ ਨਾ ਨਾਲੋਂ ਨਾਲ ਹੀ ਦੇ ਦਈਦੇ, ਚੱਕ ਦਈਦਾ।
ਇਹ ਨਾਲੋਂ ਨਾਲ ਚੱਕ ਦਿੰਦੇ ਫੱਟੇ।
ਉਹ ਪਾਵਰ ਟਰੈਕ ਜਾਣੇ ਕੋਟਕਪੂਰਾ ਸਾਈਡ ਨੂੰ, ਉਧਰ ਜ਼ਿਆਦਾ ਵਿਕਦੇ।
ਪਾਵਰ ਟਰੈਕ ਉਧਰ ਜ਼ਿਆਦਾ ਜਾਂਦਾ।
ਹਾਂ, ਉਧਰ ਮੁਕਤਸਰ ਸਾਈਡ, ਗਿੱਦੜਬਾਹਾ। ਅੱਗੇ ਜਿਹੜੇ ਪਾਵਰ ਟਰੈਕ ਆਏ ਨਾਲੋਂ ਨਾਲ ਹੀ ਉਹ ਨਿਕਲ ਗਏ।
ਲਓ ਜੀ, ਪਾਵਰ ਟਰੈਕ ਇਹਦੇ
ਹਾਂ, ਆ ਇਹ ਹੁੰਦਾ ਵੀ ਥੋੜਾ ਜਿਹਾ ਇੰਨੀ ਰੇਂਜ 5.5 ਤੇ ਅਗਲਾ ਦੋਨਾਂ ਸਾਈਡਾਂ ਵੇਂਦਾ ਵੀ ਨਵਾਂ ਲਵਾਂ ਕਿ ਲਵਾਂ, ਨਵਾਂ ਲਵਾਂ।
ਡਾਵਾਂ ਡੋਲ ਹੋ ਜਾਂਦਾ।
ਇਹਦੇ ਤੇ ਇਹ ਆ ਵੀ ਡਾਊਨ ਪੇਮੈਂਟ ਤੋਂ ਹਿਸਾਬ ਨਾਲ ਬਿਨਾਂ ਹੀ ਸਰ ਜਾਣਾ, 5 ਤੇ ਲੋਨ ਹੋ ਜਾਣਾ, ਥੋੜੇ ਮੋਟੇ ਦੇਣੇ ਪੈਂਦੇ।
ਇਹ ਤਾਂ ਮੌਨ ਉਤਲਾ ਪੁਤਲਾ ਖਰਚਾ ਇਹ ਦੇਣਾ ਪੈਣਾ, ਪਾਲਟੀ ਪੂਲਟੀ ਜੋਗਾ।
ਹਾਂ, ਵਾਹ ਵਾਹ, ਉਹੀ ਆ ਨਾ,
ਤੇ ਛਤਰੀ ਛਤਰੀ ਨਾਲ ਹੀ ਦੇ ਦੇਣੀ।
ਨਾਲ ਹੀ ਆ ਸਾਰਾ ਕੁਝ। ਜਿਵੇਂ ਪਾਪਾ ਰੱਖ ਕੇ ਕਰਾਂ ਕੁਆੜ ਚ ਵਿੱਚ ਨਾ, ਜੋ ਆਇਆ ਸੋ ਜਾਵੇ। ਠੀਕ ਹੈ,
ਜੱਟੋ ਖਿੱਚ ਲੋ ਕੰਮ, ਆਹ ਟਰੈਕਟਰ ਨਹੀਂ ਜੇ ਛੱਡਣ ਵਾਲਾ।
ਜਿਹੜਾ ਪ੍ਰੀਤ ਦਾ ਫੈਨ ਉਹ ਪ੍ਰੀਤ ਹੀ ਲੈਂਦਾ, ਉਹ ਨਹੀਂ ਲੈਂਦਾ ਹੋਰ ਕੋਈ।
ਉਹ ਪ੍ਰੀਤ ਹੀ ਵੇਖ, ਇੰਜਣ ਇਹਨਾਂ ਦੇ ਵੀ ਤਕੜੇ ਨਾ।
ਇੰਜਣ ਤੇ ਭੈਣ ਜੋ 65 HP ਵਾਲਾ ਚਲਾ ਲਾ ਨਾਲ ਭਾਵੇਂ ਤੇ। ਠੀਕ, ਹਾਂ,
ਇੰਜਣ ਬਹੁਤ ਤਕੜੇ ਇਹਨਾਂ ਦੇ, ਇੰਜਣ ਵੱਲੋਂ ਕੋਈ ਸ਼ੰਕਾ ਨਹੀਂ ਹੈਗੀ। ਇਹ ਤਾਂ ਚਲੋ ਕੁਛ ਕੁ ਚੀਜ਼ਾਂ ਵੱਧ ਘੱਟ ਹੁੰਦੀਆਂ, ਉਸ ਮੈਟਰ ਚ ਆਪਾਂ ਨਹੀਂ ਗਾ ਪੈਣਾ।
ਛਾਵੇਂ ਨਾ ਹੋ ਜਾਈਏ ਆਪਾਂ।
ਅਬ ਛਾਵੇਂ ਚੱਲੀਏ ਯਾਰ, ਮਰ ਜਾਂਗੇ ਇੱਥੇ ਤਾਂ।
ਆਹੋ, ਧੁੱਪ ਬਹੁਤ ਆ।
ਹਾਂ, ਆ ਜਾ ਅੰਕੁਸ਼ ਓਏ।
ਤੇ ਆਪਣਾ ਫਿਰ ਫੋਨ ਵੀ ਬ੍ਰੇਕਾਂ ਦਾ ਆ ਜਾ।
ਆਹ ਕਾਲਾ ਕਦੋਂ ਆਇਆ?
ਇਹ ਕਾਲੇ ਆਉਂਦੇ ਹੀ ਆ।
ਇਹਦੇ ਵੱਲ ਮੈਨੂੰ ਚੇਤਾ ਚੁੱਤਾ ਭੁੱਲ ਗਿਆ ਕਿ ਧਿਆਨ ਨਹੀਂ ਪਿਆ।
ਨਹੀਂ ਨਹੀਂ ਨਹੀਂ, ਤਾਂ ਨਹੀਂ, ਇਹ ਤੇ ਕਾਲੇ ਦੇ ਨਾਲ ਖੱਟੇ ਵੀ ਹੈਗੇ ਆ ਤੇ ਸੰਤਰੀ ਵੀ ਹੈਗੇ ਆ।
ਵੀਰ ਦੀ ਅੱਖ ਨੂੰ ਕੀ ਗੱਲ ਬਣੀ?
ਪਰ ਬਾਜੇ ਮਹਾ ਭਰਾਵਾ ਐਕਸੀਡੈਂਟ ਹੋ ਗਿਆ।
ਅੱਛਾ। ਸਰਪੰਚ ਸਾਹਿਬ, ਤੁਹਾਨੂੰ ਫਰਕ ਪਿਆ ਕਿ ਨਹੀਂ?
ਕਾਲੇ ਦੇ ਨਾਲ।
ਹੈਲੋ ਛੋਟੇ ਵੀਰ, ਹੈਲੋ ਸਿੱਧੂ ਸਾਹਿਬ, ਮਾੜਾ ਬੰਦ ਕਰਿਆ ਜੇ। ਤੇ ਸਾਡਾ ਸਿੱਧੂ ਨਾ ਆਹ ਹੁਣ ਇਕੱਠੇ ਖਿਲਾਰਨ ਲੱਗ ਪਏ ਜੇ। ਮੈਂ ਪੁੱਛਣ ਲੱਗਾ ਸੀ, ਇਹਨਾਂ ਦੇ ਆਉਣ ਨਾਲ ਇਹਨਾਂ ਦੀ ਵਿਕਰੀ 'ਚ ਕੋਈ ਫਰਕ ਪਿਆ?
ਹੂੰ। ਨਹੀਂ, ਜਿਹੜਾ ਇਹਦਾ ਗਾਹਕ ਆ ਨਾ, ਜਿਹਨੇ ਟੋਇਟਾ ਲੈਣੀ ਉਹਨੇ ਤੇ ਉੱਥੇ ਹੀ ਲੈ ਜਾਣਾ।
ਉਹਨੇ ਇਹ ਲੈਣਾ।
ਮਹਿੰਦਰਾ ਵਾਲੇ ਨੇ ਮਹਿੰਦਰਾ ਹੀ ਲੈਣੀ ਆ। ਇਹ ਭਾਵੇਂ ਇੱਥੇ ਖੜਾ ਰਹੇ, ਹੁਣ ਕੰਪਨੀ ਤੇ ਸਕਾਟ ਕੁਬੋਟਾ ਹੋ ਗਈ, ਇਹਦੀ ਪਲੇਟ ਉਹਦੀ ਪਲੇਟ, ਉਹ ਤਾਂ ਇੱਥੇ ਖਿਲਾਰ ਦਈਦਾ, ਠੀਕ ਹੈ ਨਾ? ਇੱਕ ਅੱਧਾ ਟਰੈਕਟਰ ਇੱਧਰ ਖਿਲਾਰ ਛੱਡੀਦਾ, ਫਿਰ ਉਹ ਜਿਹੜਾ ਵਹਿਮ ਦੂਰ ਰਹਿ ਹੋ ਜਾਂਦਾ।
ਵੀ ਨਹੀਂ, ਗਾਹਕ ਐ ਨਹੀਂ ਆ ਕੇ ਕਹਿੰਦਾ ਵੀ ਇਹ ਕੀ ਚੱਕਰ ਜਿਹਾ?
ਨਹੀਂ ਕਹਿੰਦਾ, ਉਹਨੂੰ ਪਤਾ ਆ ਅੱਜ ਕੱਲ੍ਹ ਯਾਰ ਸਾਰੀ ਇਹਦੇ ਤੇ ਸੋਸ਼ਲ ਮੀਡੀਆ ਤੇ ਦੁਨੀਆ ਹੋ ਗਈ ਹੈ। ਹਰੇਕ ਨੂੰ ਪਤਾ ਵੀ ਕੰਪਨੀ ਦੇ ਇੱਕੋ ਦੇ ਬ੍ਰਾਂਡ ਆ।
ਅੰਕੁਸ਼ ਇੱਧਰ ਆ ਜਾ।
ਕੁਬੋਟਾ ਆ ਗਿਆ, ਪਾਵਰ ਟਰੈਕ ਆ ਗਿਆ, ਡਿਜੀ ਟਰੈਕ ਆ ਗਿਆ, ਇਹ ਸਕਾਟ ਕੁਬੋਟਾ ਦੇ ਆ, ਸਮਝ ਗਿਆ ਨਾ?
ਵੀ ਸਾਰੇ ਇੱਕੋ ਹੀ ਆ। ਨਹੀਂ, ਸਕਾਟ ਕੁਬੋਟਾ, ਕੁਬੋਟਾ ਪਹਿਲਾਂ ਇਕੱਲਾ ਸੀ, ਹੁਣ ਜਿਹੜਾ ਫਾਰਮ ਟਰੈਕ ਆ,
ਸਾਰੇ ਈ ਕੁਬੋਟਾ ਜਿਹੜਾ ਨਾਂ ਕਰਤਾ ਨਾ ਕੰਪਨੀ ਦਾ, ਸਕਾਟ ਕੁਬੋਟਾ ਲਿਮਟਿਡ।
ਇਹ ਤਿੰਨੇ ਇੱਕ ਹੋ ਗਏ। ਸੱਚ ਯਾਰ, ਮੈਨੂੰ ਨਾ ਬਾਹਰੋਂ ਕਿਸੇ ਵੀਰ ਦਾ ਫੋਨ ਆਇਆ, ਆਪਣੇ ਨਾ ਯੂਰੋ 55 ਕੋਲ ਚੱਲਣੀ, ਧੁੱਪੇ ਜਾਣਾ ਪੈਣਾ। ਆਵੇ ਆ 50 ਆ 55 ਆਈ ਮੜਾ ਜਿਹਾ ਮੇਰੇ ਹੈਗਾ ਅੰਦਰ।
ਕੋਈ ਨਹੀਂ, ਇਹ 50 ਛਾਵੇਂ ਵੀ ਉਧਰ ਪਿੱਛੇ ਹੈਗਾ, ਛਾਵੇਂ ਅੰਦਰ ਹੈਗਾ।
ਯਾਰ ਇੱਕ ਚੀਜ਼ ਨਾ ਮੈਨੂੰ ਮੇਰਾ ਵੀਰ ਨਾ ਮੈਨੂੰ ਸਪੈਸ਼ਲ ਫੋਨ ਆਇਆ ਉਹਦਾ ਬਾਹਰੋਂ।
ਕੀ ਆਂਦਾ ਇਹ?
ਉਹ ਨਾ ਇੱਧਰ ਛਾਵੇਂ ਹੈਗਾ ਕਿ ਨਹੀਂ?
ਉਹ ਛਾਵੇਂ ਹੈਗਾ, ਆ ਜਾ।
ਛਾਵੇਂ ਆ, ਆਇਆ। ਉਹ ਨਾ ਦੱਸਾਂ ਕੀ ਕਹਿੰਦਾ, ਕਹਿੰਦਾ ਮੈਨੂੰ ਉਹ ਗੇਅਰ ਨਹੀਂ ਅੱਡ ਚਾਹੀਦਾ ਝੋਟੇ ਵਾਲਾ ਤੇ ਉਹਦਾ, ਕਹਿੰਦਾ ਮੈਨੂੰ ਉਹ ਚਾਹੀਦਾ ਹੈ ਵੀ ਇੱਕੋ ਲੀਵਰ 'ਚ ਹੋਵੇ। ਤੇ ਆਪਣੇ ਇੱਕੋ ਲੀਵਰ 'ਚ ਹੈ ਨਾ, ਲੋ ਹਾਈ ਮੀਡੀਅਮ
ਉਹ ਇੱਕੋ ਚ ਹੀ ਆ,
ਆਪਣੇ ਉਹਦੇ 'ਚ ਹੀ ਆ ਹਨਾ।
ਹਾਈ ਲੋ ਮੀਡੀਅਮ। ਹਾਂ, ਚਾਰ ਆ ਗਏ ਤੇ ਬੈਕ ਆ ਗਏ।
ਤੇ ਇੱਧਰ ਚਾਰ ਆ ਗਏ ਤੇ ਬੈਕ। ਲੈ ਵੀ ਮੇਰਾ ਵੀਰ, ਆਹ ਚੀਜ਼ ਮੈਂ ਤੈਨੂੰ ਫੋਨ ਤੇ ਹੀ ਸਮਝਾਉਣੀ ਚਾਹੁੰਦਾ ਸੀ। ਉਹ ਵੀਰ ਨੇ ਕੈਨੇਡਾ ਤੋਂ ਮੈਨੂੰ ਫੋਨ ਕੀਤਾ ਤੇ ਚਲੋ ਉਹ ਬ੍ਰਾਂਡ ਹੋਰ ਕਿਸੇ ਦਾ ਨਾਂ ਲੈਂਦਾ ਸੀ, ਪਰ ਮੈਂ ਉਹਨੂੰ ਦੱਸਿਆ, ਮੈਂ ਕਿਹਾ ਵੀ ਸਭ ਕੁਝ ਉਹੀ ਏ, ਸਪੀਡਾਂ ਉਹੀ। ਉਹ ਕਹਿੰਦਾ ਯਾਰ ਸਾਡੇ ਬਜ਼ੁਰਗ ਨੂੰ ਪੈਂਦਾ ਭੁਲੇਖਾ ਵੀ ਸਾਨੂੰ ਇੱਕੇ ਲੀਵਰ ਤੇ ਚਾਹੀਦਾ ਸਾਰਾ ਕੁਝ।
ਇਹ ਤੇ ਭੁਲੇਖਾ ਹੀ ਨਹੀਂ ਪੈਣਾ। ਪਹਿਲੀ ਗੱਲ ਆਪਾਂ ਬੈਕ ਤੇ ਗਾਂ ਖੇਤ 'ਚ ਲੋੜ ਹੁੰਦੀ ਆ, ਇਹਦਾ ਬੈਕ ਤੇ ਪਹਿਲਾ ਗੇਅਰ ਸਾਈ ਆਮੋ ਸਾਹਮਣੇ ਆ, ਠੀਕ ਆ?
ਹਾਂ, ਲੋੜ ਹੁੰਦੀ। ਹਾਂ,
ਬੈਕ ਠੀਕ, ਹਾਈ ਲੋ ਮੀਡੀਅਮ ਜਿਹੜਾ ਮਰਜ਼ੀ ਪਾ ਲਓ ਤੇ,
ਉਹ ਜਿਹੜਾ ਮਰਜ਼ੀ ਪਾ ਲਓ।
ਸਮਝ ਗਏ ਨਾ?
ਆਹ ਗੱਲ ਮੈਂ ਉਹ ਵੀਰ ਨੂੰ ਸਮਝਾਉਣੀ ਚਾਹੁੰਦਾ ਸੀ। ਉਹ ਵੀਰ ਨਾਲ ਥੋੜ੍ਹਾ ਜਿਹਾ ਡਾਊਟ ਜਿਹਾ ਸੀ ਉਹਨੂੰ ਕਿ ਬਾਕੀ ਬ੍ਰੇਕਾਂ ਬਰੂਕਾਂ ਪਲੇਟਫਾਰਮ ਇਹਦਾ ਮੇਰਾ ਵੀਰ ਵੇਖ ਸਾਰਾ ਕੁਝ ਹੀ ਸੇਮ ਆ ਯਾਰ, ਕਿਸੇ ਚੀਜ਼ 'ਚ ਉਹ ਨਹੀਂ ਹੈਗੀ।
ਆ ਤੈਨੂੰ ਹੋਰ ਦੱਸਦਾ ਤੈਨੂੰ ਇੱਕ ਗੱਲ ਹੋਰ।
ਇਹ ਲੈ
ਨਹੀਂ ਨਹੀਂ ਨਹੀਂ, ਅਜੇ ਇੱਧਰ ਆ ਜਾ, ਅਜੇ ਕੀ ਲੋੜ ਆ?
ਹੈਂ, ਅਜੇ ਨੀ ਲੋੜ। ਵੇਖੀ ਕਿ ਨਹੀਂ ਉਹ ਵਾਲੀ ਵੀਡੀਓ ਸਰਪੰਚ ਸਾਹਿਬ ਜਿਹੜੀ ਦੂਜੀ ਆਪਣੀ ਹਲਾਂ ਵਾਲੀ?
ਹਾਂ, ਉਹ ਇੱਕ ਆਂਦਾ ਯਾਰ, ਆਂਦਾ ਹਲ ਘੱਟ ਲੱਗਦੇ। ਮੈਂ ਕਿਹਾ ਆ ਕੇ ਟੈਨਾਂ ਤੇ ਵੇਖੀ, ਏਡੀਆਂ ਏਡੀਆਂ ਟੈਨਾਂ। ਤੇ ਫਾਲੇ ਐਡੇ, ਆਮ ਟੈਨਾਂ ਜਿੱਡੇ ਤੇ ਫਾਲੇ ਆ ਐਡੇ ਐਡੇ।
ਹਾਂ, ਉਹ ਇਹਨਾਂ ਨੇ ਸਪੈਸ਼ਲ ਅੱਡ ਬਣਵਾਏ ਆ ਆਪਦੇ ਲਈ।
ਠੀਕ ਆ, ਬਾਕੀ ਉਹ ਜ਼ਮੀਨ ਥੋੜੀ ਜੀ ਉਹੋ ਜੀ ਸੀ।
ਉਹ ਕਈ ਵੀਰ ਕਹਿੰਦੇ ਸੀ ਰੇਤਾ ਚ ਆ।
ਇਹਦੇ ਪਤਾ ਕੀ ਆ,
ਇੱਕ ਮਿੰਟ, ਰੇਤਾ ਕਹਿੰਦੇ ਸੀ, ਰੇਤਾ ਨਹੀਂ, ਉਹ ਵੀ ਦੱਸ ਦੋ ਵੀ ਖੇਤ ਕਿਹੜਾ ਸੀ।
ਚੀਕਣੀ ਜ਼ਮੀਨ, ਚੀਕਣੀ। ਆ ਜਾਓ ਪਿੰਡ ਘੁਆਲਾ ਯਾਰ, ਟਰੈਕਟਰ ਲੈ ਆਇਓ, ਆਪਦਾ ਵੀ ਲੈ ਆਇਓ, ਆਪਣਾ ਵੀ ਹੈਗਾ।
ਪੂਰਾ ਕਿਹੜਾ? ਹਾਂ ਹਾਂ,
ਆਪਾਂ ਤਾਂ ਪਹਿਲੇ ਦਿਨੋਂ ਕਿਹਾ ਸੀ ਜੇ ਕੋਈ ਕੰਪਨੀ ਵਾਲਾ ਵਾਹੁਣਾ ਉਹ ਵੀ ਲੈ ਆਵੇ, ਏਜੰਸੀ ਵਾਲਾ।
ਸੋ
ਜਿਹੜਾ ਬੰਦਾ ਆਂਦਾ ਉਹ ਆਪਦਾ ਹੀ ਲਈ ਜਾਵੇ, ਨਾਲ ਨਾਲ ਹੀ ਪਤਾ ਲੱਗ ਜੂ।
ਆਪਾਂ ਤਾਂ ਵਾਹ ਕੇ ਵਿਖਾਇਆ ਸੀ ਸਿੱਧਾ ਇੱਥੋਂ ਏਜੰਸੀ ਤੋਂ ਸਟਾਰਟ ਕਰਕੇ ਤੇ ਆਪਾਂ ਲੈ ਗਏ ਸੀ।
ਹਾਂ, ਉਹੀ ਹੈ ਨਾ।
ਆਪਾਂ ਤਾਂ ਉਹ ਆਪਾਂ ਕੋਈ ਮੋਡੀਫਿਕੇਸ਼ਨ ਨਹੀਂ ਕੀਤੀ, ਸਿੱਧਾ ਹੀ ਵਿਖਾਤਾ ਸੀ ਚਲਾ ਕੇ ਵੀ, ਇੱਕੋ ਗੱਲ ਹੀ ਹੈ।
ਇਹਦੇ A B C, ਠੀਕ ਆ, ਹਾਈ ਲੋ ਇੱਧਰ ਆ ਗਿਆ, ਚੇਂਜਰ ਆ ਬੈਕ ਦਾ ਸਿੱਧੇ ਦਾ ਬਣੀ ਜਾਣਾ।
ਹਾਂ ਹਾਂ, ਹਾਂ,
ਠੀਕ ਆ, ਖੇਤ 'ਚ ਆਪਾਂ ਇਸ ਤਰ੍ਹਾਂ ਹੀ ਵਰਤਣਾ ਹੁੰਦਾ।
ਕਰਾਹ ਲਾਉਣਾ ਜਾਂ ਕੁਛ ਵੀ ਕਰਨਾ ਗਾਂਹ ਪਿਛਾਂਹ,
ਹਾਂ, ਉਹ ਚੀਜ਼ ਇਹਦੀ ਬੈਸਟ ਆ।
ਇਹਦੇ ਉਹ ਨਹੀਂ ਹੈਗਾ ਅੱਡ, ਉਹਦੀ ਟੈਨਸ਼ਨ ਮੇਰਾ ਵੀਰ ਛੱਡ ਦੇ ਤੂੰ। ਹੁਣ ਬਾਕੀ ਡਾਊਟ ਤੁਸੀਂ ਸਰਪੰਚ ਸਾਹਿਬ ਨਾਲ ਕਲੀਅਰ ਕਰ ਲਿਆ ਜੀ, ਜਿਹੜੇ ਵੀ ਕਰਨੇ ਹੋਏ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਕੋਈ ਚੱਕਰ ਨਹੀਂ ਹੈਗਾ।
ਨਹੀਂ, ਮੈਂ ਵੀਰ ਨੂੰ ਕਿਹਾ ਸੀ ਉਹਨੂੰ ਵੀ, ਮੈਂ ਕਿਹਾ ਵੀ ਤੁਸੀਂ ਸਰਪੰਚ ਸਾਹਿਬ ਨੂੰ ਲਾ ਲਿਓ।
ਉਹ ਬੱਲੇ,
ਲਈਏ ਆ ਗਿਆ ਫਿਰ
ਨਹੀਂ, ਨੰਬਰ ਦੇ ਦਿਆ ਕਰ, ਨੰਬਰ ਦੇ ਦਿਆ ਕਰ।
ਮੈਂ ਦੇ ਦਿੰਦਾ ਨਾ।
ਕਮੈਂਟ ਕਮੈਂਟ ਤੇ ਆਪਾਂ ਨੇ ਵੀਰੇ ਲੋੜ ਹੀ ਨਹੀਂ ਸਾਨੂੰ ਕਮੈਂਟਾਂ ਦੀ, ਨਾ ਕਰੋ ਹੀ।
ਹਾਂ,
ਚੰਗੀ ਲੱਗਦੀ ਸੁਣ ਲਓ, ਮਾੜੀ ਲੱਗਦੀ ਵੇਖੋ ਹੀ ਨਾ। ਜਿੱਥੇ ਆਪਣੀ ਸ਼ਕਲ ਆ ਗਈ, ਨਾ ਆ ਗਿਆ, ਉੱਥੇ ਵੇਖੋ ਹੀ ਨਾ, ਮਾੜੀ ਲੱਗਦੀ।
ਮੇਰੇ ਜਿਹੜਾ ਜਣਾ ਪਿਆ ਇਹ ਮਾੜੀ ਲੱਗਦੀ ਤੇ।
ਹੋਰ ਆਪਾਂ ਕਿਸੇ ਦੇ ਕਮੈਂਟ ਚੰਗੇ ਜਾਂ ਮਾੜੇ ਖਵਾ ਕੇ ਕੀ ਲੈਣਾ?
ਸਹੀ ਗੱਲ ਆ।
ਠੀਕ ਹੈ,
ਵੀ ਜੇ ਚੰਗੇ ਲੱਗਦੇ ਤੇ ਚੰਗੇ, ਮਾੜੇ ਲੱਗਦੇ ਤੇ
ਤੇ ਮਾੜੇ ਸੀ। ਅੱਜ ਕੱਲ ਜਨਤਾ ਪਈ ਹੋਈ ਆ, ਪਤਾ ਨਹੀਂ ਇੱਥੋਂ ਤੱਕ ਕਿ ਮਾਰ ਮਰਾਈਆ ਵੀ ਚੱਲ ਹੀ ਪਿਆ। ਸੋਸ਼ਲ ਮੀਡੀਆ ਤੋਂ ਕੀ ਲੈਣਾ, ਕੀ ਲੈਣਾ ਯਾਰ, ਲੋਕਾਂ ਦੀ ਮੈਨੂੰ ਸਮਝ ਹੀ ਨਹੀਂ ਆਉਂਦੀ।
ਬਹੁਤ ਯਾਰ, ਬਹੁਤ।
ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਤਾਂ ਹੋਰ ਸੀ, ਤੇ ਅਸੀਂ ਉਦੋਂ ਵੱਡੇ ਬਣ ਕੇ ਬਹੀ ਜਾਂਦੇ।
ਚਲੋ ਮੈਂ ਇਸ ਟੌਪਿਕ 'ਚ ਨਹੀਂ ਪੈਣਾ, ਤੂੰ ਨਾ ਟਲਦਾ ਨਹੀਂਗਾ।
ਠੀਕ ਆ ਨਾ? ਸੋਸ਼ਲ ਮੀਡੀਆ ਤੇ ਨਾ ਜਾਓ, ਨਾ ਕਮੈਂਟ ਕਰੋ, ਚੀਜ਼ ਵੇਖੋ।
ਹਾਂ,
ਮੈਂ ਹੁਣ ਨਾ ਵੀਡੀਓ ਵੇਖਣਾ ਵੀ ਜੋਧ, ਮੈਂ ਕਦੀ ਕਿਸੇ ਨੂੰ ਕਮੈਂਟ ਨਹੀਂ ਕੀਤਾ ਨਾ ਯਾਰ।
ਮਾੜਾ ਨਹੀਂ ਬੋਲੇ। ਹਾਂ, ਵੀ ਨਹੀਂ ਚੰਗਾ ਲੱਗਦਾ ਗਾਂਹ ਕਰ ਦੋ।
ਜਿਹੜੀ ਚੀਜ਼ ਕਈਆਂ ਚੋਂ ਕੁਛ ਲੱਭਦਾ, ਸਮਝ ਗਿਆ ਨਾ?
ਜੇ ਚੰਗੀ ਲੱਗਦੀ ਉਹਨੂੰ ਸਿੱਖ ਲਓ,
ਚੰਗੀਆਂ ਉਹ ਜਿਹੜੀਆਂ ਵੀਡੀਓ ਵੇਖੀਆਂ ਵਿੱਚੋਂ ਬਹੁਤ ਕੁਝ ਲੱਭੀਦਾ, ਜਿਹੜੀ ਮਾੜੀ ਚੀਜ਼ ਉਹਨੂੰ ਕੰਨਾਂ ਤੋਂ ਪਰੋਖੇ ਕਰ ਦਿਓ।
ਉਹਨੂੰ ਗਾਂਹ ਕਰ ਦੇਣਾ।
ਹੋਰ ਕਾਹਦੇ ਲਈ ਮੈਂ ਨਾ ਇਹ ਏਡੇ ਵੱਡੇ ਸਾਇੰਸਦਾਨ ਬਣਦੇ ਬੈਠੇ ਕਮੈਂਟਾਂ 'ਚ ਹੀ, ਸਮਝ ਗਿਆ?
ਚਲੋ ਉਹ ਵੀ।
ਬਾਕੀ ਜਿਹੜੇ ਬਾਹਲੇ ਆ ਨਾ ਸੋਸ਼ਲ ਮੀਡੀਆ ਵਾਲੇ, ਉਹਨਾਂ ਦੇ ਪਿੰਡੋਂ ਨੇੜੇ ਤੇੜੇ ਜ਼ਰੂਰ ਪਤਾ ਕਰ ਲਿਆ ਕਰੋ।
ਹੂੰ ਉਹ ਬੰਦਾ ਕਿਵੇਂ ਦਾ।
ਮਿਲੀਅਨ 'ਚ ਵਿਊ ਆਉਂਦੇ, ਮੈਂ ਵੇਖ ਵੇਖ ਹੈਰਾਨ ਆ। ਏਰੀਏ 'ਚੋਂ ਤੇ ਉਹਨਾਂ ਦੇ ਪਿੰਡਾਂ ਤੋਂ ਪਤਾ ਕਰੋ ਵੀ ਕੀ ਚੀਜ਼ ਹੈ। ਸਾਡੇ ਵੀ ਇੱਥੇ ਹੈਗੇ ਏਰੀਏ 'ਚ, ਆਪਾਂ ਨਾਂ ਤੇ ਨਹੀਂ ਲੈਂਦੇ।
ਚਲੋ। ਨਹੀਂ ਕਾਹਨੂੰ, ਸਭ ਯਾਰ ਆਪੋ ਆਪਣੇ।
ਹਾਂ, ਤੇ ਇੱਕ ਦੂਜਾ ਇਹ ਆ ਵੀ ਲੋਕਾਂ ਨੂੰ ਕਮਾਈ ਦਾ ਸਾਧਨ ਬਣਾ ਲਿਆ। ਹੁਣ ਤੁਸੀਂ ਤੇ ਚੰਗੀ ਚੀਜ਼ ਵਿਖਾਉਣੇ ਹੋ, ਖੇਤੀ ਦਾ ਵਿਖਾਉਣੇ ਹੋ, ਟਰੈਕਟਰ ਦਾ ਵਿਖਾਉਣੇ ਹੋ, ਕੋਈ ਕਿਸੇ ਨੇ ਸੰਦ ਲੈਣਾ ਉਹ ਵਿਖਾਉਣੇ ਹੋ।
ਹੂੰ ਹੂੰ ਹੂੰ
ਤੇ ਦੂਜੇ ਪਾਸੇ ਵਿੱਚ ਪੇਜ ਵੇਖੋ ਕੀ ਆ, ਉਹਨਾਂ ਨੇ ਕਮਾਈ ਦੇ ਸਾਧਨ ਹੀ ਬਣਾ ਰੱਖਿਆ ਵੀ ਸਾਨੂੰ ਰੁਪਈਏ ਆਉਣ, ਭਾਵੇਂ ਸਾਡੀ ਇੱਜ਼ਤ ਦਾ ਕੋਈ ਖਿਆਲ ਨਹੀਂ ਸਾਨੂੰ।
ਉਹ ਮਾੜੇ ਵੀ ਆ। ਹਾਂ, ਵੀ ਭਾਵੇਂ ਨੰਗੇ ਹੀ ਹੋਣਾ ਪਵੇ।
ਯਾਰ ਕੋਈ ਉਹਨਾਂ ਨੂੰ ਪਰਵਾਹ ਹੀ ਨਹੀਂ ਗੀ। ਉਹ ਆਂਦੇ ਵੀ ਰੁਪਈਏ ਚਾਹੀਦੇ, ਰੁਪਈਆ ਉਹ ਸਾਡੇ ਤਾਏ ਦਾ ਮੁੰਡਾ ਉਹਨਾਂ ਦਾ ਰੁਪਈਆ ਸਭ ਦਾ ਭਣੋਈਆ।
ਸਹੀ ਗੱਲ ਹੈ।
ਗੱਲ ਤੇ ਉਹ ਬਣ ਗਈ ਵੀ, ਪਰ ਫੇਰ ਵੀ ਕੁਛ ਨਾ ਕੁਛ ਤੇ ਯਾਰ ਮਾੜੀ ਮੋਟੀ ਸ਼ਰਮ ਹਯਾ ਰੱਖੋ।
ਮਾੜੀ ਮੋਟੀ ਚਾਹੀਦੀ ਹੈ, ਚਾਹੀਦੀ ਚਾਹੀਦੀ।
ਕੋਈ ਨਹੀਂ ਹੈਗੀ ਯਾਰ। ਬੰਦੇ ਵੀ ਵੇਖੇ ਹੀ, ਕੱਲੀਆਂ ਬੀਬੀਆਂ ਨਹੀਂ, ਬੰਦੇ ਵੇਖੇ ਆ।
ਐਂ ਹੀ ਆ ਬੰਦੇ ਉਦੋਂ ਗਾਂਹ ਨੇ।
ਹਾਂ, ਬੰਦੇ ਉਦੋਂ ਸਿਰਾਂ ਨੇ, ਠੀਕ ਹੈ ਨਾ। ਪਰ
ਥੋੜਾ ਜਿਹਾ ਆਪਣੀ ਮਾਨ ਮਰਿਆਦਾ ਥੋੜੀ ਜਿਹੀ ਰੱਖ ਲਈ ਹਨਾ, ਜੋ ਆਪਣੇ ਧਰਮ ਚ ਆ, ਜੋ ਆਪਾਂ ਸਿਸਟਮ ਹੈ ਸਿੱਖਣ ਲਈ।
ਯਾਰ ਸਿੱਖੀ ਤੇ ਹੈ ਹੀ ਸਿੱਖਣ ਲਈ ਆ, ਆਪਾਂ ਨੂੰ ਕਿਹੜਾ ਕੁਛ ਆਉਂਦਾ, ਆਪਾਂ ਅੱਜ ਵੀ ਗਲਤੀ ਆ, ਆਪਾਂ ਕਿ ਸਿੱਖ ਥੋੜੀ ਸਕੇ ਆ।
ਹੂੰ,
ਬਾਬਾ ਨਾਨਕ ਨੇ ਕਿਹਾ ਵੀ ਇਹ ਤਾਂ ਸਿੱਖਣ ਲਈ ਆ, ਸਿੱਖੀ ਚੱਲੋ, ਜੋ ਮਰਜ਼ੀ ਸਿੱਖੀ ਚੱਲੋ, ਅਜੇ ਤਾਂ ਤੁਹਾਡਾ ਪਹਿਲੀ ਕਲਾਸ ਸ਼ੁਰੂ ਹੋਈ ਹੈ।
ਸਹੀ ਗੱਲ ਹੈ।
ਸਿੱਖੀ ਦਾ ਨਾਂ ਹੀ ਸਿੱਖਣ ਲਈ ਰੱਖਿਆ ਵੀ ਤੁਸੀਂ ਸਿੱਖੋ। ਪਰ ਸਿੱਖਣ ਨਹੀਂ ਇੱਥੇ ਹੁਣ ਹੋਣ ਵਾਲੀ, ਪਤਾ ਕੀ ਆ, ਹੋਣ ਵਾਲੀ ਜਿਹੜੀ ਹੈਗੀ ਜਨਰੇਸ਼ਨ, ਉਹ ਸਿਖਾਉਣ ਵਾਲੀ ਆ ਗਈ।
ਸਿਖਾਉਣ ਲੱਗ ਗਏ।
ਉਹ ਸਿਖਾਉਣ ਵਾਲੇ, ਉਹ ਵੱਡੀਆਂ ਵੱਡੀਆਂ ਹਸਤੀਆਂ ਨੂੰ ਨਹੀਂ ਬਖਸ਼ਦੇ, ਮਹਾਂਪੁਰਸ਼ਾਂ ਨੂੰ ਨਹੀਂ ਬਖਸ਼ਦੇ, ਜਥੇਦਾਰਾਂ ਨੂੰ ਨਹੀਂ ਬਖਸ਼ਦੇ। ਉਹ ਕਹਿੰਦੇ ਸਾਡੇ ਮੁਤਾਬਕ ਹੋਣਾ ਚਾਹੀਦਾ, ਜੋ ਅਸੀਂ ਕਹਿੰਦੇ ਉਹ ਚਾਹੀਦਾ, ਅਸੀਂ ਸਿੱਖੇ ਹੋਏ ਆ, ਅਸੀਂ ਸਿਖਾਉਣਾ ਹੈ।
ਸਹੀ ਗੱਲ ਹੈ। ਹੂੰ, ਨਹੀਂ ਐ ਨਹੀਂ ਹੁੰਦਾ,
ਫਰਕ ਐਵੇਂ ਉਹ ਨਹੀਂ ਹੁੰਦਾ, ਮੈਨੂੰ ਦੱਸ ਦੇ।
ਹੁੰਦਾ ਤਾਂ ਐਂ ਹੀ ਹੈ।
ਫਿਰ ਇਹ ਚੀਜ਼ਾਂ ਜਿਹੜੀਆਂ ਨਾ, ਇਹ ਸਾਨੂੰ ਪੰਜਾਬ ਨੂੰ ਵੀ ਤੇ ਸਾਡੀ ਪੰਜਾਬੀਅਤ ਨੂੰ ਵੀ ਖਤਮ ਕਰ ਰਹੀਆਂ।
ਛੋਟੇ ਵੱਡੇ ਦਾ ਲਿਹਾਜ਼ ਖਤਮ ਹੋ ਗਿਆ,
ਇੱਜ਼ਤ ਹੀ ਨਹੀਂ ਕਰਦੇ ਯਾਰ ਛੋਟੇ ਵੱਡੇ ਦੀ ਲਿਹਾਜ਼ ਨਾ।
ਨਹੀਂ ਨਾ ਕਰਦੇ। ਇਹ ਗੱਲ ਆਪਾਂ ਅੱਗੇ ਵੈਸੇ ਕਰ ਚੁੱਕੇ ਹਾਂ।
ਅੱਗੇ ਜਵਾਕ ਪਿੰਡ 'ਚ ਜਾਣਾ, ਕੋਈ ਬਜ਼ੁਰਗ ਹੋਣਾ, ਗੋਡੀ ਹੱਥ, ਚਾਚਾ ਜੀ, ਤਾਇਆ ਜੀ, ਸਤਿ ਸ੍ਰੀ ਅਕਾਲ।
ਹੂੰ ਹੂੰ,
ਤੇ ਹੁਣ ਪਹਿਲੀ ਗੱਲ ਤਾਂ ਬੁਲਾਉਂਦੇ ਨਹੀਂ, ਤੇ ਜੇ ਕਿਸੇ ਨੇ ਇਹ ਗੱਲ ਕਹਿਤੀ ਤੇ ਉਹਨੂੰ ਗੱਲ ਹੀ ਔਖੀ ਵੱਖੀ ਤੋਂ ਕਹਿਣੀ ਇੰਨੀ ਆਫਰ ਕੇ ਵੀ ਅਗਲਾ ਆਂਹਦਾ ਯਾਰ ਕੀ ਇਹਦੇ ਨਾਲ ਮੱਥਾ ਲਾਉਣਾ, ਛੱਡੋ ਪਰੇ, ਮਰਿਆ ਸੱਪ ਗਲ ਪਾਉਣਾ, ਇਹ ਕਹਿੰਦੇ ਫਿਰ ਸਿਆਣੇ ਨੇ।
ਆਕੜ ਹੀ ਬਹੁਤ ਆ। ਮੈਂ ਸਰਪੰਚ ਸਾਹਿਬ ਇੱਕ ਸਿਆਣੇ ਬਿਆਣੇ ਬੰਦੇ ਨਾਲ ਇੰਟਰਵਿਊ ਕੀਤੀ, ਉਹ ਕਹਿੰਦਾ ਵੀ ਸਾਡੇ ਪਿੰਡ ਇੱਕ ਬਜ਼ੁਰਗ ਹੁੰਦਾ ਸੀ, ਉਹ ਸਾਨੂੰ ਕਹਿੰਦਾ ਵੀ ਫੈਂਟ ਵੀ ਦਿੰਦਾ ਸੀ, ਤੇ ਕਹਿੰਦਾ ਵੀ ਉਹ ਪੂਰਾ ਵੀ ਹੋ ਗਿਆ ਹੈ, ਤੇ ਕਹਿੰਦਾ ਸਾਨੂੰ ਅੱਜ ਵੀ ਉਹਦਾ ਡਰ ਹੈ।
ਅੱਛਾ। ਹੂੰ। ਯਾਰ ਸਾਡੇ ਤਾਏ ਚਾਚੇ ਸਾਨੂੰ ਡਰ ਹੀ ਹੁੰਦਾ ਸੀ। ਹੁਣ ਵੀ ਬਾਪੂ ਹੁਣੀ ਭਾਵੇਂ ਕੰਮ ਆਪਾਂ ਸਾਰੇ ਕਰਦੇ ਆ ਜੋ ਮਰਜ਼ੀ, ਉਹਨਾਂ ਦੀ ਸਲਾਹ ਲਈਏ ਨਾ ਲਈਏ, ਜੇ ਕਿਤੇ ਫੋਨ ਆ ਜਾਏ ਤਾਂ ਆਪਾਂ ਨੂੰ ਡਰ ਐ ਹੁੰਦਾ ਵੀ ਜਿਵੇਂ ਬਿਜਲੀ ਉੱਪਰਲੀ ਨਹੀਂ ਪੈਂਦੀ ਗੀ, ਉਹ ਚੀਜ਼ ਹੁੰਦੀ ਹੈ।
ਸਭ ਨੂੰ ਹੁੰਦਾ ਹੈ। ਹੂੰ, ਡਰ। ਹੂੰ, ਵੀ ਪਤਾ ਨਹੀਂ ਕੀ ਜ਼ਰੂਰੀ ਹੈ।
ਭੈ ਰੱਖਣਾ ਵੱਡਿਆਂ ਦਾ ਜ਼ਰੂਰੀ ਹੈ, ਠੀਕ ਆ।
ਹੂੰ
ਤੁਸੀਂ ਬੇਸ਼ੱਕ ਕਰਨ ਜੋਗੇ ਹੋ ਗਏ ਹੋ, ਤੁਹਾਨੂੰ ਉਹਨਾਂ ਛੱਡਤਾ, ਤੁਸੀਂ ਕਰੀ ਚੱਲੋ, ਪਰ ਤੁਹਾਨੂੰ ਭੈ ਹੋਵੇ, ਹਾਂ ਡਰ ਹੋਵੇ ਵੀ ਮੇਰੇ ਪਿਓ ਦਾ ਫੋਨ ਆ ਗਿਆ, ਮੇਰੀ ਮਾਂ ਦਾ, ਚਾਚੇ ਦਾ, ਤਾਏ ਦਾ ਆ ਗਿਆ।
ਹੂੰ, ਭਏ ਹੋ ਗਏ
ਅੱਜ ਕੱਲ੍ਹ ਦੇ ਚਾਚੇ ਤਾਇਆਂ ਨੂੰ ਅੱਖਾਂ ਕੱਢਦੇ,
ਯਾਰ। ਚਾਚੇ ਤਾਏ ਤਾਂ ਜਮਾਂ ਹੀ ਰਿਸ਼ਤਾ ਹੀ ਨਹੀਂ ਖਤਮ ਜਾ ਹੋ ਗਿਆ ਯਾਰ।
ਖਤਮ ਕਰਤੇ, ਖਤਮ।
ਚਾਚੇ ਤਾਏ ਤਾਂ ਜਮਾਂ ਹੀ ਯਾਰ ਗੱਲ ਹੀ ਖਤਮ ਕਰ ਦਿੱਤੀ ਹੈ।
ਇਹ ਪਹਿਲਾਂ ਤਾਂ ਲੈ ਗਏ ਤੇਰੇ ਕਨਵੈਂਟ ਸਕੂਲ, ਆਪਾਂ ਵੀ ਉਸੇ 'ਚ ਹੀ ਫਸੇ ਹੋਏ ਆ।
ਹੂੰ, ਮੋਬਾਇਲ
ਤੇ ਦੂਜਾ ਲੈ ਗਈ ਤੇਰੇ ਜੁਗਾੜ ਜੇ ਆਹ ਜਿਹੜੀਆਂ ਇੱਟਾਂ ਜਿਹੀਆਂ ਫੜਾਤੀਆਂ, ਇਹਨਾਂ ਭੱਠਾ ਬਾਤਾ ਹੀ
ਨਹੀਂ ਤੇ ਆਪਾਂ ਸੁਣਦੇ ਸੀ, ਸਤਿਕਾਰ, ਗੱਲਬਾਤ ਸਮਝਦੇ ਸੀ।
ਸਮਝਦੇ ਸੀ।
ਹੁਣ ਤਾਂ ਗੱਲ ਹੀ ਸਾਰੀ।
ਹੁਣ ਵਿਰਲੇ ਬੱਚੇ ਆ ਜਿਹੜੇ ਬੱਚੇ ਹੈਗੇ ਵੀ ਆ ਸੈਂਸਿਟਿਵ, ਜਿਹੜੇ ਬਹੁਤ ਘੱਟ ਬੋਲਦੇ, ਉਹ ਘਰੇ ਘਰਦਿਆਂ ਨੂੰ ਵੀ ਕਹਿੰਦੇ ਵੀ ਨਹੀਂ ਬੋਲਣਾ ਚਾਹੀਦਾ।
ਹੂੰ, ਨਹੀਂ ਤਾਂ ਨਹੀਂ।
ਚੁਗਲੀ ਹੁਣ ਆਪਾਂ ਚਲੋ ਅਗਲਾ ਕਹਿ ਦਿੰਦਾ ਯਾਰ ਵੀ ਇਹ ਹੁਣ ਆਪਦੀ ਵਡਿਆਈ ਕਰਦੇ ਆ, ਆਪਣੇ ਬੱਚੇ ਆ, ਉਹ ਬੀਬੀਆਂ ਕਿਸੇ ਦੀ ਗੱਲ ਕਰਨ ਲੱਗਣਗੀਆਂ ਉੱਥੇ ਟੋਕ ਦੇਣਗੇ।
ਹਾਂ ਵੀ ਨਾ ਕਰੋ।
ਕਿਸੇ ਦੀ ਗੱਲ ਕਰਨੀ ਨਹੀਂ, ਉਹ ਗੱਲ ਕਰਨੀ ਤੇ ਉਹਨੂੰ ਨਿੰਦਿਆ ਸਮਝਦੇ ਆ।
ਹਾਂ, ਮਾੜੀ ਗੱਲ ਆ।
ਤੇ ਗੁਰੂ ਸਾਹਿਬ ਨੇ ਵੀ ਕਿਹਾ ਸੀ ਵੀ ਨਿੰਦਿਆ ਨਹੀਂ ਕਰਨੀ, ਨਿੰਦਕ ਸਭ ਤੋਂ ਮਾੜਾ, ਸਮਝ ਗਿਆ।
ਸਭ ਤੋਂ ਮਾੜਾ।
ਇਹੋ ਜਿਹੇ ਬੱਚੇ ਹੈਗੇ ਆ ਕਾਫੀ, ਪਰ ਵਿੱਚ ਦੂਜੇ ਪਾਸੇ ਵਾਲੇ ਜ਼ਿਆਦਾ ਹੋ ਗਏ, ਬਹੁਤਾਤ ਜਿਹੜੀ ਉਹ ਦੂਜਿਆਂ ਦੀ ਹੋ ਗਈ
ਹਾਂ, ਮਾੜੇ ਨੂੰ ਮਾੜਾ, ਚੰਗੇ ਨੂੰ ਚੰਗਾ।
ਨਾ। ਉਹ ਨਹੀਂ ਕਹੂ ਕੋਈ ਵੀ, ਉਹ ਜਿਹਨੇ ਕਹਿਤਾ ਉਹਨੇ ਸਮਝ ਲਓ ਆਪਦੇ ਗਲ ਬਲਾ ਪਾ ਲਈ, ਜਾਂ ਉਹਦੇ ਤੇ ਗੋਲੀਆਂ ਤੱਕ ਵੀ ਚੱਲਦੀਆਂ।
ਨਹੀਂ ਕਹਿੰਦਾ ਹਨਾ। ਬਲਾ ਪਾਲੀ ਯਾਰ, ਇੱਕ ਤਾਂ ਆਹ ਬੜਾ ਹੀ ਆਪੇ ਬੰਦਾ ਭੜਕਾਉਣਾ ਤਾਂ ਮੈਂ ਕਹਿੰਦਾ ਯਾਰ ਖੇਡ ਹੀ ਹੋ ਗਈ ਯਾਰ।
ਹਾਂ, ਬੰਦੇ ਦਾ ਨਾ RanJodh ਪਾਪ ਆ ਉਹਦਾ। ਖੇਡ ਤੇ ਹੋ ਗਈ ਆ, ਖਿਡੌਣੇ ਸਾਰਿਆਂ ਫੜ ਲਏ, ਮੁੱਲ ਮਿਲੀ ਜਾਂਦੇ ਬਿਨਾਂ ਲਾਇਸੈਂਸਾਂ ਤੋਂ।
ਹੂੰ, ਮਿਲੀ ਜਾਂਦੇ ਆ।
ਪਰ ਇੱਕ ਜਿਹੜੀ ਗਊ ਹੱਤਿਆ, ਤੁਸੀਂ ਕਹਿੰਦੇ ਨਾ ਵੀ ਗਊ ਹੱਤਿਆ ਬਹੁਤ ਮਾੜੀ, ਉਹ ਤੇ ਜਾਨਵਰ ਆ।
ਬਹੁਤ ਮਾੜੀ।
ਇੱਕ ਇਨਸਾਨ ਦਾ ਬੱਚਾ ਮਾਰਨਾ 100 ਗਊ ਮਾਰਨ ਦੇ ਬਰਾਬਰ ਆ। ਇਨਸਾਨ ਦਾ ਬੱਚਾ ਕਤਲ ਕਰਨਾ 100 ਗਊ ਮਾਰੀ ਨਾ ਉਹਦੇ ਬਰਾਬਰ ਆ।
ਹੂੰ,
ਇੱਕ ਗਾਂ ਨੂੰ, ਜਾਨਵਰ ਨੂੰ ਤਾਂ ਮਾਰਨ ਤੋਂ ਤੁਸੀਂ ਡਰਦੇ ਹੋ, ਤੇ ਬੰਦੇ ਨੂੰ ਮਾਰਨ ਲੱਗਿਆ ਮਿੰਟ ਨਹੀਂ ਲਾਉਂਦੇ।
ਯਾਰ ਕੋਈ ਵੀ ਗੱਲ ਏ, ਕੋਈ ਵੀ ਗੱਲ ਏ, ਉਹਨੂੰ ਬਹਿ ਕੇ ਕਲੀਅਰ ਕਰ ਲਓ, ਸਿਆਣੇ ਬੰਦਿਆਂ 'ਚ ਗੱਲ ਕਰ ਲਓ ਯਾਰ, ਕਿਹੜੀ ਗੱਲ ਏ।
ਗੱਲ ਇੱਥੇ ਵੀ ਪਤਾ ਕੀ, ਇੱਥੇ ਵੀ ਰੁਪਈਆਂ ਦੀ ਗੱਲ ਹੈ।
ਹੂੰ, ਈਗੋ।
ਰੁਪਈਆ ਬਣਨਾ ਚਾਹੀਦਾ ਸਾਨੂੰ, ਅਸੀਂ ਵੱਡੇ ਹੋਣੇ ਚਾਹੀਦੇ ਆ।
ਮਾੜੀ ਗੱਲ ਯਾਰ।
ਮਾੜੀ ਗੱਲ ਆ, ਨਹੀਂ ਚਾਹੀਦਾ
ਬਾਕੀ ਸਾਡੇ ਸਮਝਾਇਆ ਭਰਾਵਾ ਕਿੰਨੇ ਸਮਝਣਾ।
ਸਮਝਣਾ। ਫੇਰ ਵੀ ਪਤਾ ਕੀ ਆ, ਸਮਾਂ ਤੇ ਆਪਣੇ ਤੋਂ ਜਿਹੜਾ ਬਾਪੂ ਨਾਲ ਹੀ ਵਧੀਆ ਸੀ,
ਵਧੀਆ ਆ ਤਾਂ ਹੁਣ ਸਮਾਂ ਐਵੇਂ ਹੀ ਆ, ਹੁਣ ਤਾਂ ਕੋਈ ਰਸ ਨਹੀਂ ਕੋਈ ਪਿੰਡ 'ਚ ਇੱਕ 'ਚ।
ਹੁਣ ਸਮਾਂ ਬਹੁਤ ਮਾੜਾ। ਠੀਕ ਆ, ਉਦੋਂ ਕਿਤੇ 100 ਕੋਹ ਤੇ ਕਤਲ ਹੁੰਦਾ ਸੀ ਯਾਰ, ਤੇ ਮਤਲਬ ਨਾ ਲੋਕੀ ਆਂਦੇ ਵੀ ਦੰਦਾਂ 'ਚ ਉਂਗਲਾਂ ਪਾ ਲੈਂਦੇ ਵੀ ਫਲਾਣੀ ਥਾਂ ਬੰਦਾ ਮਾਰਤਾ।
ਹੂੰ, ਤੇ ਹੁਣ ਤਾਂ ਜਿਵੇਂ ਖੇਡ ਹੀ ਆ,
ਹੁਣ ਤੇ ਆ ਤੂੰ ਸਾਡੇ ਫਿਰੋਜ਼ਪੁਰ 'ਚ ਵੇਖੀ ਜਾ ਰੋਜ਼ ਦੇ ਰੋਜ਼
ਰੋਜ਼ ਦੀ ਰੋਜ਼ ਖੇਡ ਹੋ ਗਈ ਖੇਡ,
ਖੇਡ ਹੋ ਗਈ। ਪਰ ਮਾੜੀ ਗੱਲ ਹੈ।
ਭੁਗਤਣੇ ਪੈਣਗੇ ਨਤੀਜੇ।
ਦੂਜਾ ਇਹ ਆ ਵੀ ਮੈਂ ਤੈਨੂੰ ਦੱਸ ਦਿੰਦਾ, ਨਾ ਤੇ ਨਹੀਂ ਲੈਂਦੇ
ਹੂੰ
ਕਤਲ, ਇੱਕ ਦੋ ਕਤਲ ਤੇ ਕਤਲਾਂ ਦੀ ਸਜ਼ਾ ਵੇਖੀ ਆ।
ਹੂੰ
ਭਾਵੇਂ ਉਹ ਬੰਦਾ ਕਸੂਰਵਾਰ ਸੀ, ਮਜਬੂਰੀ 'ਚ ਮਾਰਨਾ ਪੈ ਗਿਆ, ਪਰ ਮਾਰਨ ਵਾਲਿਆਂ ਦੇ ਘਰ ਖਤਮ ਹੋ ਗਏ,
ਹੂੰ, ਖਤਮ ਹੋ ਗਈ,
ਕਿਉਂਕਿ ਅਕਾਲ ਪੁਰਖ ਤੇ ਸਜ਼ਾ ਦੇਣ ਵਾਲਾ ਨਾ ਬੈਠਾ।
ਕਿਉਂਕਿ ਜਾਨ ਲੈਣ ਦਾ ਅਧਿਕਾਰ ਆਪਣੇ ਕੋਲ ਹੈ ਨਹੀਂ।
ਉਹਦੇ ਤੋਂ ਵੱਡੇ ਆਪਾਂ ਹੈ ਨਹੀਂ। ਜਿਹੜੀ ਸ੍ਰਿਸ਼ਟੀ ਉਹਨੇ ਰਚੀ ਆ ਨਾ, ਉਹਦੀ ਰਚਨਾ 'ਚ ਸਾਧੂ ਤੇ ਜ਼ਰੂਰ ਉਹਨੇ ਅਧਿਕਾਰ ਦਿੱਤਾ ਹੋਇਆ। ਸੁਖਮਨੀ ਸਾਹਿਬ ਪੜ੍ਹੋ, ਸਾਧੂ ਤੇ ਜੋ ਮਰਜ਼ੀ ਕਰ ਸਕਦਾ, ਉਹਦੀ ਗੰਢ ਦਿੱਤੀ ਵੀ ਖੋਲ ਸਕਦਾ।
ਹੂੰ ਹੂੰ,
ਪਰ ਜਦੋਂ ਆਪਣੇ ਵਰਗੇ ਟੰਗਾਂ ਅੜਾਉਂਦੇ ਨਾ, ਫਿਰ ਉਹ ਇਹੋ ਜਿਹੀ ਸਜ਼ਾ ਦਿੰਦਾ ਪੀੜ੍ਹੀਆਂ ਯਾਦ ਰੱਖ। ਸਮਝ, ਬਹੁਤ ਕੁਛ ਹੁੰਦਾ, ਪਤਾ ਹੀ ਨਹੀਂ ਲੱਗਦਾ ਬੰਦੇ ਨੂੰ ਕੀ ਕੀ ਹੋ ਰਿਹਾ।
ਘਰ ਤਬਾਹ ਹੋ ਜਾਂਦੇ ਨੇ।
ਠੀਕ ਹੈ ਨਾ?
ਚਲੋ
ਕਾਲਿਆ ਫੜੀ ਸਮਝੋ ਬਾਹਰ ਹੋ ਜਾਂਦੀ।
ਅਸੀਂ ਅੱਜ ਲੈਨੇ ਆਗਿਆ, ਲਈਏ ਆਗਿਆ ਅੱਜ,
ਕੋਈ ਨਹੀਂ, ਜਿੱਦਾਂ ਮਰਜ਼ੀ ਕਰ ਲਓ।
ਕੋਈ ਗੱਲ ਨਹੀਂ, ਆਪਾਂ ਫਿਰ ਕਿਸੇ ਦਿਨ ਫਿਰ
ਚੱਕ ਠੀਕ ਆ।
ਬੈਠ ਜਾਂਗੇ ਅੱਜ ਨਾ।
ਧੰਨਵਾਦ।
ਹਾਂ, ਟਰੈਕਟਰ ਪ੍ਰੀਤ ਜੇ ਕਿਸੇ ਨੇ ਲੈਣਾ ਤੇ ਉਹ ਸਰਪੰਚ ਸਾਹਿਬ ਦਾ ਨੰਬਰ ਦਿੱਤਾ ਆ।
ਟਰੈਕ।
ਹਾਂ।
ਬਾਕੀ ਹੋਰ ਵੀ ਆਉਂਦੇ ਜਾਂਦੇ ਰਹਿੰਦੇ ਆ ਪੁਰਾਣੇ ਵੀ।
ਤੁਸੀਂ ਫੋਨ ਕਰ ਲਿਆ ਕਰੋ।
ਕਰ ਲਿਆ ਕਰੋ, ਹਾਂ।
ਕੋਈ ਵੀ ਮਾਡਲ ਲੈਣਾ, ਸਰਪੰਚ ਸਾਹਿਬ ਨੂੰ ਪੁੱਛ ਲਿਆ, ਟਰੈਕਟਰ ਖੜੇ ਹੀ ਹੁੰਦੇ ਆ ਕੋਈ ਨਾ ਕੋਈ।
ਜਿਹਨੇ ਉਹ ਨਵੇਂ ਵਰਗਾ ਲੈਣਾ, ਉਹ ਪ੍ਰੀਤ ਖੜਾ।
ਉਹ ਪ੍ਰੀਤ ਖੜਾ। ਤੇ ਅੱਜ ਫੇਰ ਉਹੀ ਗੱਲ ਹੈ, ਵੱਧ ਘੱਟ ਸ਼ਬਦ ਸਾਡੇ ਲਈ ਮਾਫੀ ਆ ਸਾਡੇ ਤੋਂ। ਤੇ ਜਿਹੜੇ ਵੀਰਾਂ ਨੂੰ ਇਸ ਸਰਪੰਚ ਸਾਹਿਬ ਨੇ ਕੋਈ ਕਹਿਣਾ ਵੀ ਚਾਹਿਆ, ਭਾਈ ਆਪਦੀ ਮਰਜ਼ੀ ਕਰੋ, ਸਾਡੇ ਆਖੇ ਕਿੰਨੇ ਲੱਗਣਾ।
ਸਾਡੇ ਆਖੇ ਲੱਗਣਾ। ਅਸੀਂ ਤਾਂ ਇਸ ਗੱਲ ਜਿਹਦੀ ਚੰਗੀ ਲੱਗਦੀ ਉਹ ਸੁਣੋ, ਦੂਜੇ ਨੂੰ ਕਮੈਂਟ ਕਰਨ ਦੀ ਵੀ ਨਹੀਂ ਲੋੜ।
ਆਹੋ।
ਠੀਕ ਆ।
ਮਾੜਾ ਲੱਗਦਾ ਗਾਂਹ ਕਰ ਦੋ।
ਆ ਉਹ ਕੁਛ ਭਈਏ ਭਾਏ ਹੋਏ ਲਿਆ ਕੇ, ਉਹ ਜਿਹੜੇ ਖੂਨ ਹੀ ਆਏ ਹੋਏ ਉਹੋ ਜਿਹੇ ਨਾ, ਉਹਨਾਂ ਕਮੈਂਟ ਕਰਨੋਂ ਹਟਣਾ ਵੀ ਨਹੀਂ ਹੁੰਦਾ। ਉਹ ਨਸਲ ਹੀ ਮਤਲਬ ਉਹ ਇੱਧਰ ਦੀ ਹੈ ਨਹੀਂ, ਉਹਨਾਂ ਦੇ ਵੱਸ ਦੀ ਗੱਲ ਨਹੀਂ।
ਆਪਣੀ ਨਸਲ 'ਚ ਤਾਂ ਹੈ ਨਹੀਂ ਸਰਪੰਚ ਸਾਹਿਬ ਕਿਸੇ ਨੂੰ ਮਾੜਾ ਐ ਕਹਿਣਾ, ਹਨਾ?
ਉਹ ਵੀਰੇ ਇੱਕ ਤੇ ਤੁਹਾਡੇ DNA change ਹੋ ਗਏ।
ਆਪਣੇ ਤਾਂ ਜੇ ਕੋਈ ਗੱਲਬਾਤ ਸਿੱਧਾ ਜਾ ਵੱਜੀਦਾ ਵੀ।
ਕਰੀ ਜਾਂਦੇ ਆ ਨਾ।
ਕਰੀ ਜਾਂਦੇ ਆ।
ਉਹ ਨਸਲਾਂ ਕਿੱਥੋਂ ਹਟ ਜਾਣਗੀਆਂ? ਉਹ ਅੱਜ ਇੱਕ ਗੱਲ ਹੁੰਦੀ ਪਈ ਸੀ, ਮਰਗ ਤੇ ਵੀ ਸੀ, ਉੱਥੇ ਵੀ ਇਹੀ ਗੱਲ ਸੀ ਵੀ ਜਿਹੜੇ ਇਹ ਚੀਜ਼ਾਂ ਨਾ ਵੇਖੋ, ਗੱਲ RanJodh ਕਰਨ ਵਾਲੀ ਨਹੀਂ ਤੇ ਕਰਨੀ ਵੀ ਚਾਹੀਦੀ ਆ। ਸਾਡੇ ਟੈਸਟ ਟਿਊਬ ਬੇਬੀ ਚੱਲ ਪਿਆ। ਕਿਉਂਕਿ ਅਕਾਲ ਪੁਰਖ ਦੀ ਖੇਡ ਆ, ਕਿਸੇ ਦੇ ਭਾਗਾਂ 'ਚ ਹੁੰਦਾ, ਕਿਸੇ ਦੇ ਨਹੀਂ ਵੀ ਹੁੰਦਾ।
ਨਹੀਂ ਹੁੰਦਾ।
ਪਰ ਜਿਹੜਾ ਟੈਸਟ ਟਿਊਬ ਬੇਬੀ ਵਾਲਾ ਨਾ, ਇਹ ਦੂਜੀਆਂ ਅਦਰ ਸਟੇਟ ਤੋਂ ਲਿਆ ਕੇ ਜਿਹੜਾ ਕੰਮ, ਨਸਲਾਂ ਚੇਂਜ ਹੁੰਦੀਆਂ।
ਇਹ ਕੰਮ ਖਰਾਬ ਹੋ ਗਿਆ।
ਮੈਂ ਤੇ ਬੇਨਤੀ ਕਰੂੰਗਾ, ਵੇਖੋ, ਕਿਸੇ ਨੂੰ ਵੀ ਜ਼ਰੂਰਤ ਪੈ ਸਕਦੀ, ਪਰ ਉਹ ਡਾਕਟਰ ਨਾਲ ਗੱਲ ਕਰੇ ਵੀ ਭਾਈ ਸਾਡੀ ਬੇਨਤੀ ਆ, ਕੋਈ ਪਰਿਵਾਰਕ ਮੈਂਬਰ, ਕੋਈ ਰਿਸ਼ਤੇਦਾਰ,
ਨਸਲ ਕੁਸ਼ੀ ਹੋ ਗਈ। ਵੀ ਨਾ ਹੀ ਸਾਡਾ ਹੀ ਖੂਨ ਰਵੇ।
ਸਾਡਾ ਹੀ ਖੂਨ ਰਵੇ। ਇਹ ਬਹੁਤ ਵੱਡਾ ਪੰਜਾਬ ਜਿਹੜਾ ਨਾ, ਬਹੁਤ ਵੱਡੇ ਕਾਲੇ ਬੱਦਲ ਛਾਉਂਦਾ ਹੈ। ਬਹੁਤ ਬਹੁਤ ਵੱਡੇ ਲੈਵਲ ਤੇ ਇਹ ਕੰਮ ਹੋ ਰਿਹਾ, ਕਿਉਂਕਿ ਕਈ ਤਾਂ ਕਹਿ ਦੇਣਗੇ ਯਾਰ ਇਹ ਖੱਚਾਂ ਵੱਢਣ ਲਈ, ਖੱਚਾਂ ਨਹੀਂ, ਇਹ ਗੱਲ ਬਹੁਤ ਸੋਚੀ ਸਮਝੀ ਚਾਲ ਆ।
ਹੁਣ ਤਾਂ ਪਿੰਡਾਂ 'ਚ ਆਮ ਨੇ।
ਤੇ
ਪਤਾ ਲੱਗਦਾ ਹੀ ਹੈ ਸਾਰਿਆਂ ਨੂੰ।
ਇਹ ਪ੍ਰਚਾਰਕਾਂ ਦਾ ਵੀ ਫਰਜ਼ ਬਣਦਾ ਆਪਣੇ ਦਾ।
ਬਣਦਾ।
ਕਿ ਦੋ ਚਾਰ ਗੱਲਾਂ ਹੈਗੀਆਂ, ਇਹ ਹੋ ਗਈਆਂ, ਹੋਰ ਹੈਗੀਆਂ ਨੇ, ਵੀ ਉਹ ਤੁਸੀਂ ਇਹਨਾਂ ਗੱਲਾਂ ਤੋਂ ਬਚੋ, ਇਹ ਸਾਨੂੰ ਤਬਾਹ ਕਰਨ ਲਈ ਕੀਤੀਆਂ ਜਾ ਰਹੀਆਂ।
ਉਹ ਦੱਸਣ ਇੱਕ ਮੁੱਠ ਰਹੋ ਆਪਦਾ ਭਾਈ।
ਹਾਂ, ਜਿਹੜਾ ਖਾਲਸਾ ਦਸਵੇਂ ਪਾਤਸ਼ਾਹ ਨੇ ਤਿਆਰ ਕੀਤਾ ਨਾ, ਉਹਦੀਆਂ ਜੜ੍ਹਾਂ 'ਚ ਤੇਲ ਪਾਉਂਦੇ ਪਏ ਆ ਸੁਕਾਉਣ ਨੂੰ।
ਪਰ ਇਹ ਸੁੱਕਣਾ ਨਹੀਂ।
ਹਾਂ, ਸੁੱਕਣਾ ਤਾਂ ਨਹੀਂ, ਪਰ ਵਿੱਚ ਜਦੋਂ ਢਾਹ ਲੱਗਦੀ ਹੈ ਨਾ, ਢਾਹ ਲੱਗਦੀ, ਉਹਦੇ ਲਈ ਫਿਰ ਇੱਕ ਪੀੜ੍ਹੀ ਦੀ ਕੁਰਬਾਨੀ ਵੀ ਲੱਗਦੀ ਨਾਲ।
ਢਾਹ ਲੱਗਦੀ।
ਇੱਕ ਪੀੜ੍ਹੀ ਨੂੰ ਕੁਰਬਾਨੀ ਵੀ ਦੇਣੀ ਪੈਂਦੀ ਆ।
ਸਹੀ ਗੱਲ ਹੈ।
ਤੇ ਫੇਰ ਉਹ ਜਾ ਕੇ ਕਿਤੇ ਨਿਕਲਦਾ।
ਅਗਲੀ ਪੀੜ੍ਹੀ ਫਿਰ ਜਾ ਕੇ ਕਿਤੇ।
ਹਾਂ, ਅਗਲੀ ਫੇਰ ਉਹਨੂੰ ਸਟੈਂਡ ਹੋਣ ਨੂੰ ਟਾਈਮ ਲੱਗਦਾ ਤੇ ਫੇਰ ਆਪਾਂ ਕਹਿ ਦਿੰਦੇ ਅਸੀਂ ਕੈਨੇਡਾ ਨਾਲੋਂ 50 ਸਾਲ, ਅਮਰੀਕਾ ਨਾਲੋਂ ਇੰਨੇ ਸਾਲ ਪਿੱਛੇ ਚਲੇ ਗਏ, ਜਾਪਾਨ ਤੋਂ ਇੱਥੇ ਰਹਿ ਗਏ।
ਫਿਰ ਉਹਨੂੰ ਸਟੈਂਡ ਹੋਣ ਨੂੰ ਲੱਗ ਜਾਂਦਾ ਟਾਈਮ।
ਇਹ ਚੀਜ਼ਾਂ ਦਾ ਧਿਆਨ ਪ੍ਰਚਾਰਕਾਂ ਦਾ ਵੀ ਫਰਜ਼ ਹੈ, ਜ਼ਰੂਰੀ।
ਚਲੋ। ਸਾਡੀਆਂ ਗੱਲਾਂ ਨਾ ਸਰਪੰਚ ਸਾਹਿਬ ਦੀਆਂ ਡੂੰਘੀਆਂ ਹੋ ਜਾਂਦੀਆਂ ਹੁੰਦੀਆਂ। ਸਾਨੂੰ ਦੋ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਅੱਜ ਮੂਡ ਸਾਡੇ ਦੋਵਾਂ ਦਾ ਥੋੜਾ ਜਿਹਾ ਆਫ ਆ, ਇਸ ਗੱਲੋਂ ਥੋੜਾ ਮੇਰਾ ਵੀਰ।
ਠੀਕ ਹੈ।
ਅਗਲੀ ਵੀਡੀਓ 'ਚ ਕੋਈ ਨਹੀਂ, ਚੱਕਦੇ ਹਾਂ ਸਰਪੰਚ ਸਾਹਿਬ ਦਾ ਕੰਮ ਫਿਰ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ
ਸਤਿ ਸ਼੍ਰੀ ਅਕਾਲ।